ਇਹਦਾ ਬਹੁਤ ਜ਼ਿਆਦਾ ਜਿਹੜਾ ਹਿਊਮਨ ਕੈਪੀਟਲ ਆ, ਨੌਜਵਾਨ ਆ, ਉਹ Punjab ਦੀ ਧਰਤੀ ਨੂੰ ਛੱਡਦਾ ਤੁਰਿਆ ਜਾ ਰਿਹਾ। ਇਹ ਹਕੀਕਤ ਲਿਖੀ ਪਈ ਆ, ਅਖਬਾਰਾਂ ਦੀਆਂ ਸੁਰਖੀਆਂ ਬਣਦੀ ਆ, ਨਿੱਤ ਘਰਾਂ ਦੀ ਦਾਸਤਾਨ ਬਣਦੀ ਆ।
ਇੱਕ ਤਾਂ ਇਹ ਦੇਖੋ, ਜੇ ਆਪਾਂ ਉੱਨੀ ਸੌ ਸੱਠ ਦਾ ਲਿਟਰੇਚਰ ਰਿਵਿਊ ਕਰੀਏ Punjab ਤੋਂ ਮਾਈਗ੍ਰੇਸ਼ਨ ਨਾਲ ਰਿਲੇਟਡ ਜਿਹੜਾ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਲੋਕ ਇੱਥੋਂ ਗਏ ਉਹ ਪਹਿਲਾਂ ਹੀ ਕੁਆਲੀਫਾਈਡ ਸੀ ਜਾਂ ਤਾਂ ਹਾਇਰ ਐਜੂਕੇਸ਼ਨ ਲਈ ਜਾਂ ਹਾਇਰ ਸਕਿੱਲ ਦੇ ਲਈ ਗਏ ਅਤੇ ਉੱਥੇ ਜਾ ਕੇ ਉਹਨਾਂ ਨੇ ਸਕਿੱਲ ਜਾਂ ਐਜੂਕੇਸ਼ਨ ਦਾ ਲੈਵਲ ਇੰਪਰੂਵ ਕੀਤਾ। ਉਹਨਾਂ 'ਚੋਂ ਵੱਡੀ ਗਿਣਤੀ ਇੱਥੇ ਨੂੰ ਵਾਪਸ ਆਏ, ਪਰ ਵਾਪਸ ਆਉਣ ਤੋਂ ਬਿਨਾਂ ਉਹ ਬਹੁਤ ਘੱਟ ਪੈਸੇ ਨਾਲ ਗਏ, ਕਿਉਂਕਿ ਸਪੋਂਸਰਸ਼ਿਪ ਸੀ ਉਹਨਾਂ ਦੀ, ਜੋਬ ਸੀ ਉੱਥੇ ਜਾਂ ਸਪੋਂਸਰਸ਼ਿਪ ਸੀ, ਅਤੇ ਉੱਥੇ ਜਾ ਕੇ ਜਿੰਨੀ ਉਹਨਾਂ ਨੇ ਕਮਾਈ ਕੀਤੀ ਉਹ 'ਚੋਂ ਬਹੁਤ ਜ਼ਿਆਦਾ ਰੈਮਿਟੈਂਸ ਜਿਹੜੀ ਹੈਗੀ Punjab ਨੂੰ ਭੇਜੀਆਂ। ਸਾਡੇ ਪੇਂਡੂ Punjab ਤੋਂ ਖਾਂਦੇ ਪੀਂਦੇ ਘਰਾਂ ਦੇ ਬੱਚੇ ਮਾਈਗ੍ਰੇਟ ਕਰ ਰਹੇ ਨੇ। ਜੇ ਉਹਦੀ ਗਿਣਤੀ ਭਾਵੇਂ ਪ੍ਰਪੋਰਸ਼ਨ ਦੇ ਤੌਰ 'ਤੇ ਬਹੁਤ ਵੱਡੀ ਨਾ ਹੋਵੇ, ਪਰ ਜਦ ਅਸੀਂ ਦੇਖਦੇ ਹਾਂ ਉਹੀ ਪ੍ਰੈਸ਼ਰ ਗਰੁੱਪ ਨੇ, ਉਹੀ ਓਪੀਨੀਅਨ ਮੇਕਰ ਨੇ, ਜਦੋਂ ਉਹ ਜਾਂਦੇ ਨੇ ਤਾਂ ਪਿੱਛੇ ਸਾਰੇ ਕਾਸ 'ਤੇ ਜਿਹੜਾ ਦਬਾਅ ਘਟਦਾ ਜਾਂ ਸਾਰੇ ਕਾਸ 'ਚ ਜਿਹੜੀ ਪਾਰਟੀਸਪੇਸ਼ਨ ਘਟਦੀ ਹੈ, ਜਿਹਦੇ ਨਾਲ ਹੋਰ ਪ੍ਰੋਬਲਮਸ ਬਹੁਤ ਜ਼ਿਆਦਾ ਇਹ ਆ ਰਹੀਆਂ ਅਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵਧਣਗੀਆਂ।
ਇਹ ਵੱਖ-ਵੱਖ ਲੈਵਲ ਦਾ ਕੋਈ ਡੈਟ ਚੱਕ ਕੇ, ਕਰਜ਼ਾ ਚੱਕ ਕੇ, ਆਪਣੇ ਗਹਿਣੇ ਗੱਟੇ ਵੇਚ ਕੇ ਵੀ ਉਹ ਪਰਮਾਨੈਂਟਲੀ ਇੱਥੋਂ ਛੱਡ ਜਾਣਾ ਚਾਹੁੰਦਾ। ਇਹ ਫੈਕਟਰ ਨੂੰ ਤੁਸੀਂ ਇਹਦੇ 'ਚ ਕਿਸ ਰੂਪ 'ਚ ਮਤਲਬ ਦਰਜ ਕੀਤਾ ਕਿ ਕਿਹੜੇ-ਕਿਹੜੇ ਰੂਪ 'ਚ ਉਹ ਆਪਣੇ ਐਸੈਟ ਵੀ ਵੇਚ ਰਹੇ?
ਦੋ ਤਿਹਾਈ ਤੋਂ ਵੱਧ ਘਰ ਜਿਹੜੇ ਹੈਗੇ ਉਹ ਅੱਜ ਵੀ ਕਰਜ਼ੇ ਥੱਲੇ ਨੇ, ਜਿਨ੍ਹਾਂ ਨੇ ਆਪਦੇ ਬੱਚੇ ਭੇਜੇ ਹੋਏ ਨੇ। ਇਹ ਇਸ ਤਰ੍ਹਾਂ ਦਾ ਸਿਨੈਰੀਓ ਸਾਹਮਣੇ ਆਉਂਦਾ ਕਿ ਉਹਨਾਂ ਨੂੰ ਭੇਜ ਕੇ ਵੀ ਕੋਈ ਬਹੁਤ ਵੱਡੀ ਕਾਇਆ ਕਲਪ ਨਾ ਤਾਂ ਇੱਥੇ ਹੋਈ ਹੈ। ਜਿੰਨਾ ਕੁ ਇਹ ਮੈਂ ਸਿਸਟਮ ਨੂੰ ਸਮਝਿਆ, ਜਿੰਨੇ ਸਾਡੇ ਅਸੀਂ ਕੰਟਰੀ ਲਿਸਟ ਕੀਤੇ ਹੈ, ਸਭ ਤੋਂ ਵੱਧ ਕਿੱਥੇ ਗਏ ਨੇ, ਉਹਦੇ ਵਿੱਚ ਕੈਨੇਡਾ ਪਹਿਲੇ ਨੰਬਰ 'ਤੇ ਹੈ। ਉੱਥੇ ਜਿਹੜੇ ਇਹਨਾਂ ਬੱਚਿਆਂ ਦੀ ਹਾਲਤ ਦੇਖੀ ਹੈ ਮੈਂ, ਉਹ ਇੰਨੀ ਕੁ ਤਰਸਯੋਗ ਸੀ ਕਿ ਮੈਂ ਆਪਣੇ ਆਪੇ ਰੋਈ ਜਾਂਦਾ ਸੀ।
Punjab twenty four seven T V ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। Punjab ਦੇ ਸ਼ਹਿਰ ਪਟਿਆਲਾ 'ਚ ਬੈਠੇ ਹਾਂ ਜੀ ਡਾਕਟਰ ਗਿਆਨ ਸਿੰਘ ਉਹਨਾਂ ਦੇ ਕੋਲ, ਉਹਨਾਂ ਦੇ ਰੈਜ਼ੀਡੈਂਸ 'ਚ। ਉਹਨਾਂ ਨਾਲ ਪ੍ਰਵਾਸ ਦੇ ਸੰਬੰਧ 'ਚ ਕੁਝ ਗੱਲਾਂ ਬਾਤਾਂ ਕਰਨੀਆਂ ਨੇ ਤੇ ਤੁਹਾਡੇ ਨਾਲ ਸਾਂਝ ਪਾਉਣੀ ਆ ਕਿ ਜਿਹੜੇ ਅਸੀਂ ਪ੍ਰਵਾਸੀ ਹਾਂ, Punjab ਬਾਰੇ ਜਿਸ ਤਰ੍ਹਾਂ ਅਸੀਂ ਸੋਚਦੇ ਹਾਂ, ਇੱਥੇ Punjab ਵਿੱਚ ਬੈਠੇ ਲੋਕ ਵੀ ਸਾਡੇ ਮਸਲਿਆਂ ਪ੍ਰਤੀ ਬੜੇ ਚਿੰਤਤ। Punjab ਬਾਰੇ ਚਿੰਤਾ ਜਿੱਦਾਂ ਅਸੀਂ ਕਰਦੇ ਹਾਂ, ਇੱਥੇ ਵੀ ਬਹੁਤ ਸਾਰੇ ਸਕਾਲਰ ਨੇ ਜਿਹੜੇ ਵੱਖ-ਵੱਖ ਵਿਸ਼ਿਆਂ ਤੇ ਪੂਰੀ ਡੈਪਥ 'ਚ ਖੋਜ ਕਰਕੇ ਕਈ ਤੱਥ ਸਾਡੇ ਸਾਹਮਣੇ ਲੈ ਕੇ ਆਉਂਦੇ ਆ। ਉਹਨਾਂ ਹੀ ਸਾਰੀਆਂ ਪ੍ਰਵਾਸ ਨਾਲ ਸੰਬੰਧਿਤ ਗੱਲਾਂ ਤੇ ਅੱਜ ਅਸੀਂ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ, ਤੁਸੀਂ ਸਮਾਂ ਕੱਢਿਆ ਸਾਡੇ ਲਈ।
ਮਿਹਰਬਾਨੀ ਜੀ ਤੁਹਾਡੀ ਗਿੱਲ ਸਾਹਿਬ।
ਡਾਕਟਰ ਕੁਲਦੀਪ ਸਿੰਘ ਨਾਲ ਨੇ, ਡਾਕਟਰ ਕੁਲਦੀਪ ਹੀ ਇੰਟਰੋਡਕਸ਼ਨ ਦੇਣਗੇ ਡਾਕਟਰ ਸਾਹਿਬ ਦੀ ਤੇ ਉਹਨਾਂ ਦੇ ਕੰਮ ਬਾਰੇ ਥੋੜ੍ਹੀ ਜਾਣਕਾਰੀ।
ਅਹ ਜਿਸ ਕਿਸਮ ਦਾ Punjab ਇੱਕ ਗੰਭੀਰ ਸਿਵਲਾਈਜੇਸ਼ਨ ਦੇ ਕ੍ਰਾਈਸਿਸ ਚੋਂ ਲੰਘ ਰਿਹਾ, ਇਹ ਇਤਿਹਾਸਕ ਤੌਰ ਤੇ ਗਿਣਿਆ ਜਾਊਗਾ ਕਿ ਇਸ ਪੀੜ੍ਹੀ ਦੇ ਵਿੱਚ ਆ ਕੇ ਇੱਕ ਸੱਭਿਅਤਾ ਦਾ ਸੰਕਟ ਆ ਗਿਆ। ਸੱਭਿਅਤਾ ਦਾ ਸੰਕਟ ਭਾਵ ਇਹ ਆ ਕਿ ਇਹਦਾ ਬਹੁਤ ਜ਼ਿਆਦਾ ਜਿਹੜਾ ਹਿਊਮਨ ਕੈਪੀਟਲ ਆ, ਨੌਜਵਾਨ ਆ, ਉਹ Punjab ਦੀ ਧਰਤੀ ਨੂੰ ਛੱਡਦਾ ਤੁਰਿਆ ਜਾ ਰਿਹਾ। ਇਹ ਹਕੀਕਤ ਲਿਖੀ ਪਈ ਆ, ਅਖਬਾਰਾਂ ਦੀਆਂ ਸੁਰਖੀਆਂ ਬਣਦੀ ਆ, ਨਿੱਤ ਘਰਾਂ ਦੀ ਦਾਸਤਾਨ ਬਣਦੀ ਆ। ਇਹਦੇ ਤੇ ਬਹੁਤ ਜ਼ਿਆਦਾ ਲੇਖਕਾਂ, ਕਹਾਣੀਕਾਰਾਂ ਨੇ, ਨਾਟਕਕਾਰਾਂ ਨੇ, ਨਾਵਲਕਾਰਾਂ ਨੇ ਜਜ਼ਬਾਤੀ ਕਿਸਮ ਦੀਆਂ ਚੀਜ਼ਾਂ ਤਾਂ ਲਿਖੀਆਂ ਨੇ ਤੇ ਕਿਸ ਕਿਸਮ ਦੀਆਂ ਟ੍ਰੈਜਡੀਆਂ ਵਾਪਰਦੀਆਂ, ਕੀ ਹੋਣੀਆਂ ਤੇ ਅਣਹੋਣੀਆਂ ਹੁੰਦੀਆਂ। ਪਰ ਜਿਸ ਤਰੱਦਦ ਦੇ ਨਾਲ ਇਸ Punjab ਦੀ ਜ਼ਮੀਨੀ ਹਕੀਕਤ ਨੂੰ ਤੱਥਾਂ ਤੇ ਅੰਕੜਿਆਂ ਨਾਲ ਵਾਚਣ ਦੀ ਜ਼ਰੂਰਤ ਸੀ, ਉਹਦੇ ਲਈ ਸਾਡੇ ਬਹੁਤ ਹੀ ਮਾਹਰ ਡਾਕਟਰ ਗਿਆਨ ਸਿੰਘ ਤੇ ਉਹਨਾਂ ਦੀ ਟੀਮ ਨੇ ਮਿਲ ਕੇ ਇੱਕ ਬਹੁਤ ਵੱਡੀ ਕੋਸ਼ਿਸ਼ ਕੀਤੀ ਆ ਕਿ ਇੱਕ ਹਾਰਡ ਡਾਟਾ, ਇੱਕ ਜ਼ਮੀਨੀ ਹਕੀਕਤ ਕਿਸ ਕਿਸਮ ਦੀ ਆ Punjab ਚੋਂ ਪ੍ਰਵਾਸ ਕਰਨ ਦੀ, ਕਿਉਂਕਿ ਡਾਕਟਰ ਸਾਹਿਬ ਦੀ ਆਪਣੀ ਰੂਹ ਚੋਂ, ਦਿਲ ਚੋਂ ਜਿਸ ਕਿਸਮ ਨਾਲ ਆਮ ਸਧਾਰਨ ਲੋਕਾਂ ਦੇ ਨਾਲ, ਆਮ ਖਾਸ ਕਰ ਪੇਂਡੂ ਅਰਥਚਾਰੇ ਦੇ ਨਾਲ ਜੋੜ ਕੇ ਇਹਨਾਂ ਦੇ ਕਾਰਜ ਬਹੁਤ ਰਹੇ ਨੇ, ਉਹਨੂੰ ਅਸੀਂ ਹਾਲ ਦੀ ਘੜੀ ਛੱਡਦੇ ਹੋਏ ਮੇਨਲੀ ਜਿਹੜੀ ਇਹਨਾਂ ਦੇ ਨਵਾਂ ਕੰਮ ਆਇਆ ਪੇਂਡੂ ਖੇਤਰ ਚੋਂ ਜਿਹੜਾ ਪ੍ਰਵਾਸ, ਕੌਮਾਂਤਰੀ ਪ੍ਰਵਾਸ ਹੋ ਰਿਹਾ ਇੰਟਰਨੈਸ਼ਨਲ, ਉਹਨੂੰ ਇਹਨਾਂ ਨੇ ਬਹੁਤ ਹੀ ਜ਼ਮੀਨੀ ਹਕੀਕਤ ਤੇ ਹਾਰਡ ਡਾਟੇ ਨੂੰ ਪ੍ਰਸਤੁਤ ਕੀਤਾ। ਇਸ ਕਿਤਾਬ ਇਹ ਪੜ੍ਹਦਿਆਂ ਮੈਨੂੰ ਇੰਜ ਲੱਗਿਆ ਕਿ ਇਸ ਹਾਰਡ ਡਾਟੇ ਦੀਆਂ ਕਹਾਣੀਆਂ ਬਹੁਤ ਐਲੈਬੋਰੇਟ ਕੀਤੀਆਂ ਜਾ ਸਕਦੀਆਂ ਨੇ, ਬੜਾ ਕੁਛ ਆ, ਪਰ ਜੇ ਹਾਰਡ ਡਾਟਾ ਤੁਹਾਡੇ ਕੋਲੇ ਹੋਵੇ ਤਾਂ ਉਹਦੇ ਚੋਂ Punjab ਨੂੰ ਕਿਵੇਂ ਦੇਖਿਆ ਤੇ ਕਿਸ ਹਿਸਾਬ ਨਾਲ। ਡਾਕਟਰ ਸਾਹਿਬ, ਤੁਸੀਂ ਇਸ ਕਿਸਮ ਦੇ ਕਾਰਜ ਨੂੰ, ਕਿਉਂਕਿ ਜਿਹੋ ਜਿਹਾ Punjab ਆ ਸਾਡਾ, ਇਸ Punjab ਦੀ ਪਿੱਠ ਭੂਮੀ ਚੋਂ ਇਹ ਕਿਤਾਬ ਸਿਰਜਣ ਵੇਲੇ ਕਿਵੇਂ Punjab ਨੂੰ ਦੇਖਿਆ ਜਾਂ ਕਿਹੜੀ ਇਹੋ ਜਿਹੀ ਚੀਜ਼ ਸੀ ਕਿ ਇਹਨੂੰ ਦੇਖਣ ਦੀ ਲੋੜ ਆ ਤੇ ਐਡਾ ਤਰੱਦਦ ਕੀਤਾ?
ਡਾਕਟਰ ਗੁਰਦੀਪ ਸਿੰਘ ਜੀ, ਮੈਂ ਪੰਜਾਬੀ ਟ੍ਰਿਬਿਊਨ ਲਈ ਬਹੁਤ ਪਹਿਲਾਂ ਇੱਕ ਲੇਖ ਲਿਖਿਆ ਸੀ ਕਿ Punjab ਦੇ ਪਿੰਡਾਂ ਨੂੰ ਖੋਲੇ ਬਣਨ ਤੋਂ ਬਚਾਇਆ ਜਾਵੇ। ਉਹਨਾਂ ਦਿਨਾਂ 'ਚ ਹਾਲੇ ਲੱਗਦਾ ਸੀ ਵੀ ਕੁਛ ਖੋਲੇ ਬਣਨ ਜਾ ਰਹੇ ਨੇ, ਕੁਛ ਬਣੇ ਹੋਏ ਨੇ, ਪਰ ਜਦ ਉਹਨੇ ਆਪਦੀ ਗਤੀ ਪੂਰੇ ਜ਼ੋਰ ਨਾਲ ਫੜੀ, ਉਸ ਤੋਂ ਬਾਅਦ ਮੈਨੂੰ ਮਹਿਸੂਸ ਹੋਇਆ ਕਿ ਸਾਨੂੰ ਜਿਹੜਾ ਹੈਗਾ ਖੋਲੇ ਬਣਨ ਤੋਂ ਤਾਂ Punjab ਨੂੰ ਬਚਾਉਣਾ ਚਾਹੀਦਾ, ਪਰ ਇਹਦਾ ਜਿਹੜਾ ਵੱਡਾ ਫੈਕਟਰ ਹੈ ਕਿ Punjab ਦੇ ਪੇਂਡੂ Punjab ਦੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜਾ ਉਹ ਪ੍ਰਵਾਸ ਕਰ ਰਿਹਾ ਉਹਦੇ 'ਤੇ ਖੋਜ ਅਧਿਐਨ ਕਰਨ ਦੀ ਲੋੜ ਹੈ। ਸੋ ਸਾਡੀ ਟੀਮ, ਮੈਂ, doctor Dharampal, doctor Gurinder Kaur, doctor Sukhbir Kaur, doctor Rupinder Kaur ਅਤੇ ਡਾਕਟਰ ਜੋਤੀ, ਛੇ ਜਣਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ Punjab ਦਾ ਇੱਕ ਆਪਦੇ ਸਮਰੱਥਾ ਅਨੁਸਾਰ ਵੱਡਾ ਸਰਵੇ ਕਰਾਂਗੇ। ਅਸੀਂ ਉੱਨੀ ਸੌ ਇਕਵੰਜਾ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਦਾ ਟਾਈਮ ਪੀਰੀਅਡ ਕਵਰ ਕੀਤਾ। ਇਹ ਉੱਨੀ ਸੌ ਇਕਵੰਜਾ ਅਸੀਂ ਤਾਂ ਲਿਆ ਕਿ ਉੱਨੀ ਸੌ ਸੰਤਾਲੀ 'ਚ ਇੰਡੀਆ ਦੇ ਦੋ ਮੁਲਕ ਬਣੇ ਸੀ, ਭਾਰਤ ਤੇ ਪਾਕਿਸਤਾਨ। ਉਹ ਫਿਰ ਮਾਈਗ੍ਰੇਸ਼ਨ, ਰਿਵਰਸ ਮਾਈਗ੍ਰੇਸ਼ਨ ਚੱਲਦੀ ਰਹੀ, ਪੰਜਾਹ ਤੱਕ ਆ ਕੇ ਉਹ ਸੈਟਲ ਹੋ ਗਈ। ਉੱਨੀ ਸੌ ਇਕਵੰਜਾ ਤੋਂ ਲੈ ਕੇ ਅਸੀਂ ਕਰਨਾ ਸੀ। ਫਿਰ ਅਸੀਂ ਪੂਰੇ Punjab ਨੂੰ ਤਿੰਨ ਰੀਜਨ ਲਏ, ਇਹ ਮਾਝਾ ਦੁਆਬਾ, ਮਾਝਾ ਦੁਆਬਾ ਮਾਲਵਾ। ਅਸੀਂ ਉਹਨਾਂ ਨੂੰ ਸਟੱਡੀ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੂੰ ਸਟੱਡੀ ਕਰਨ ਲਈ ਕਿ ਜਿਹੜਾ ਉਹਨਾਂ ਦੇ ਅੰਕੜੇ ਹੋਣ ਉਹ ਰੈਪਰੀਜ਼ੈਂਟੇਟਿਵ ਹੋਣ, ਅਸੀਂ ਅੱਧੇ ਜ਼ਿਲ੍ਹੇ ਲੈਣ ਦਾ ਫੈਸਲਾ ਕੀਤਾ। ਦੋ ਜ਼ਿਲ੍ਹੇ ਅਸੀਂ ਮਾਝੇ ਦੇ ਲਏ, ਦੋ ਦੁਆਬੇ ਦੇ ਅਤੇ ਅੱਠ ਜ਼ਿਲ੍ਹੇ ਅਸੀਂ ਲਏ ਇਹ ਮਾਲਵੇ ਦੇ। ਇਹਨਾਂ 'ਚ ਅਠਾਨਵੇਂ ਕਮਿਊਨਿਟੀ ਡਿਵੈਲਪਮੈਂਟ ਬਲਾਕ ਸੀ। ਜਿਹੜੇ ਅਠਾਨਵੇਂ ਕਮਿਊਨਿਟੀ ਡਿਵੈਲਪਮੈਂਟ ਬਲਾਕ ਹੈ, ਉਹਨਾਂ 'ਚੋਂ ਇੱਕ ਇੱਕ ਪਿੰਡ ਅਸੀਂ ਰੈਂਡਮਲੀ ਚੂਜ਼ ਕਰ ਲਿਆ ਅਤੇ ਉਹ ਜੋ ਅਸੀਂ ਪਿੰਡ ਜਾ ਕੇ ਸਾਡੀ ਟੀਮ ਨੇ ਇਹ ਵੱਖ-ਵੱਖ ਸਮੇਂ 'ਤੇ ਜਾ ਕੇ ਉੱਥੋਂ ਅੰਕੜੇ ਇਕੱਠੇ ਕੀਤੇ ਕਿ ਕਿੰਨੇ ਘਰਾਂ ਨੇ ਪ੍ਰਵਾਸ ਕੀਤਾ, ਕਿੰਨੇ ਘਰ ਪੱਕੇ ਤੌਰ 'ਤੇ ਪ੍ਰਵਾਸ ਕਰ ਗਏ, ਕਿੰਨਿਆਂ ਦੇ ਬੱਚਿਆਂ ਨੇ ਪ੍ਰਵਾਸ ਕੀਤਾ ਅਤੇ ਉਹਦੇ ਨਾਲ ਪਿੱਛੇ Punjab 'ਚ ਸਮੱਸਿਆਵਾਂ ਕੀ ਖੜ੍ਹੀਆਂ ਹੋ ਰਹੀਆਂ ਨੇ। ਇਹ ਇਸ ਤਰ੍ਹਾਂ ਦਾ ਅਧਿਐਨ ਹੈਗਾ ਜਿਹੜਾ ਅਸੀਂ ਸ਼ੁਰੂ ਕੀਤਾ।
ਤੇ ਡਾਕਟਰ ਸਾਹਿਬ, ਟੋਟਲ ਕਿੰਨੇ ਤੁਸੀਂ, ਜਿਵੇਂ ਇਹਦੇ 'ਚ ਮੈਂ ਦੇਖ ਰਿਹਾ ਸੀਗਾ ਲਗਭਗ ਪੱਚੀ ਸੌ ਤੋਂ ਉੱਪਰ ਦਾ ਤੁਸੀਂ ਡਾਟਾ ਲਿਆ ਤੇ ਪਿੰਡ ਜਿਹੜੇ ਲਏ ਨੇ, ਇਹ ਟੋਟਲ ਪਿੰਡ ਜਿਹੜੇ ਰੂਰਲ ਖੇਤਰ ਦੇ ਪਲੱਸ ਫੈਮਲੀਆਂ, ਉਹਦੇ ਬਾਰੇ ਤੁਹਾਡੇ ਕੋਈ ਜਿਹੜੀਆਂ, ਕਿਉਂਕਿ ਤੁਸੀਂ ਹਾਰਡ ਡਾਟਾ ਦੇਖਦੇ ਰਹੇ ਆ, ਉਹਦੇ ਬਾਰੇ ਤੁਹਾਡੀਆਂ ਜਾਂਦੇ ਹੀ ਕੀ ਪਰਸੈਪਸ਼ਨ ਬਣ ਗਈਆਂ ਸੀ?
ਇਹ ਦੇਖੋ, ਅਸੀਂ ਤੁਹਾਨੂੰ ਦੱਸਿਆ ਅੱਧੇ ਜ਼ਿਲ੍ਹੇ ਲਏ ਨੇ, ਉਹਦੇ ਸਾਰੇ ਡਿਵੈਲਪਮੈਂਟ ਕਮਿਊਨਿਟੀ ਡਿਵੈਲਪਮੈਂਟ ਬਲਾਕ ਲਏ ਜਿਹੜੇ ਅਠਾਨਵੇਂ ਨੇ ਗਿਣਤੀ 'ਚ, ਅਤੇ ਉਹਦੇ ਵਿੱਚੋਂ ਇੱਕ ਇੱਕ ਪਿੰਡ ਲਿਆ ਹੈਗਾ ਅਤੇ ਉਸ ਪਿੰਡ 'ਚ ਅਸੀਂ ਜਿੰਨੇ ਘਰਾਂ ਨੇ ਵੀ ਪ੍ਰਵਾਸ ਕੀਤਾ ਹੈਗਾ ਉਹ ਸਾਰੇ ਘਰ ਲੈ ਲਏ, ਜਿਨ੍ਹਾਂ ਦੀ ਗਿਣਤੀ ਤਕਰੀਬਨ ਦੋ ਹਜ਼ਾਰ ਛੇ ਸੌ ਦੇ ਨਜ਼ਦੀਕ ਹੈਗੀ ਹੈ, ਹੈ ਨਾ। ਉਹਨਾਂ 'ਚੋਂ ਜਿਹੜੇ ਅੱਗੇ ਇਹ ਬਈ ਬਹੁਤੇ ਘਰ ਤਾਂ ਉਹ ਨੇ ਜਿਹਨਾਂ 'ਚੋਂ ਸਿੰਗਲ ਸਿੰਗਲ ਮਾਈਗ੍ਰੈਂਟ ਹੈਗਾ ਇਹ, ਪਰ ਘਰ ਇਹੋ ਜਿਹੇ ਵੀ ਜੀ ਜੋ ਦੋ ਮਾਈਗ੍ਰੈਂਟ ਹੈਗੇ, ਤਿੰਨ ਮਾਈਗ੍ਰੈਂਟ ਹੈਗੇ, ਚਾਰ ਮਾਈਗ੍ਰੈਂਟ ਹੈਗੇ, ਜਾਂ ਪੂਰੀ ਪੂਰੀ ਫੈਮਿਲੀ ਪੱਕੇ ਤੌਰ 'ਤੇ ਹੀ ਇੱਥੋਂ ਇਹ Punjab ਛੱਡ ਕੇ ਚਲੀ ਗਈ। ਇਹ ਇਸ ਤਰ੍ਹਾਂ ਦਾ ਸੀ। ਅਤੇ ਜਿਹੜਾ ਹੁਣ ਅਸੀਂ ਉੱਥੋਂ ਅੰਕੜੇ ਇਕੱਠੇ ਕੀਤੇ ਆ ਜਾਂ ਫੀਲਡ ਲਈ ਆਏ ਆ, ਸਾਨੂੰ ਬਹੁਤ ਕੁਛ ਉੱਥੋਂ ਦੇਖਣ ਨੂੰ ਮਿਲਿਆ। ਇਹ ਇੱਕ ਤਾਂ ਇਹ ਮਿਲਿਆ ਕਿ ਇਹ ਲੋਕ ਜਿਹੜੇ ਹੈਗੇ ਜ਼ਿਆਦਾ ਜਨਰਲ ਕੈਟੇਗਰੀ 'ਚੋਂ ਮਾਈਗ੍ਰੇਟ ਕੀਤੇ ਨੇ। ਪਿੱਛੇ ਜਿਹੜੀਆਂ ਜਨਤਕ ਸੰਸਥਾਵਾਂ ਨੇ ਜਾਂ ਜਨਤਕ ਸੇਵਾਵਾਂ ਨੇ, ਉਹਨਾਂ 'ਤੇ ਜਿਹੜਾ ਪ੍ਰੈਸ਼ਰ ਗਰੁੱਪ ਹੁੰਦੇ ਸੀ ਉਹ ਆਲਮੋਸਟ ਖਤਮ ਹੋ ਗਏ ਜਾਂ ਬਹੁਤ ਵੀਕ ਹੋ ਗਏ, ਕਿਉਂਕਿ ਉਹ ਕੈਟੇਗਰੀ ਦੇ ਬੱਚੇ ਤਾਂ ਇੱਥੇ ਰਹਿ ਨਹੀਂ ਰਹੇ ਹੈਗੇ, ਇਹ ਉਹਦਾ ਇੰਟਰਸਟ ਤਾਂ ਪਿੰਡ 'ਚ ਹੈ ਹੀ ਨਹੀਂ। ਇਸ ਲਈ ਸਾਡੇ ਸਕੂਲ, ਸਾਡੀਆਂ ਸਿਹਤ ਸੇਵਾਵਾਂ ਜਾਂ ਹੋਰ ਜਨਤਕ ਸੇਵਾਵਾਂ 'ਤੇ ਜਿਹੜਾ ਹੈਗਾ ਮਾੜਾ ਅਸਰ ਦੇਖਣ ਨੂੰ ਮਿਲ ਰਿਹਾ।
ਡਾਕਟਰ ਸਾਹਿਬ, ਇੱਕ ਕਿਉਂਕਿ ਬਹੁਤ ਜ਼ਿਆਦਾ ਵੱਡਾ ਫੈਕਟਰ ਜਿਹੜਾ ਪੁਰਾਣੇ ਸਮੇਂ 'ਚ ਸੀ, ਕਿਉਂਕਿ ਤੁਸੀਂ ਹਿਸਟੋਰੀਕਲ ਕੰਪੋਨੈਂਟ ਦੇਖਿਆ, ਉਹਨੂੰ ਬ੍ਰੇਨ ਡਰੇਨ ਦਾ ਨਾਂ ਇਸ ਕਰਕੇ ਦਿੱਤਾ ਜਾਂਦਾ ਸੀਗਾ ਕਿ ਬਹੁਤ ਵੱਡੇ ਪੱਧਰ ਤੇ ਬ੍ਰਿਲੀਅੰਟ ਡਾਕਟਰ ਗਏ, ਇੰਜੀਨੀਅਰ ਗਏ, ਹੋਰ ਕਿਸਮ ਦੇ। ਇਹ ਜਿਹੜਾ ਮਾਸ ਲੈਵਲ ਤੇ ਇਹ ਖਾਸ ਕਰ ਇੱਕ ਛੋਟ ਹਲੇ ਪੜ੍ਹ ਹੀ ਰਹੇ ਨੇ ਬੱਚੇ, ਹਲੇ ਉਹਨਾਂ ਨੇ ਕੋਈ ਸਕਿੱਲ ਵੀ ਨਹੀਂ ਡਿਵੈਲਪ ਕੀਤੀ, ਇਹਨੂੰ ਕਿਵੇਂ ਤੁਸੀਂ ਕਨਸੈਪਚੁਅਲਾਈਜ਼ ਕਰਕੇ ਦੇਖਦੇ ਹੋ ਇਸ ਵਕਤ?
ਇੱਕ ਤਾਂ ਇਹ ਦੇਖੋ, ਜੇ ਆਪਾਂ ਉੱਨੀ ਸੌ ਸੱਠ ਦਾ ਲਿਟਰੇਚਰ ਰਿਵਿਊ ਕਰੀਏ Punjab ਤੋਂ ਮਾਈਗ੍ਰੇਸ਼ਨ ਨਾਲ ਰਿਲੇਟਡ ਜਿਹੜਾ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਲੋਕ ਇੱਥੋਂ ਗਏ ਉਹ ਪਹਿਲਾਂ ਹੀ ਕੁਆਲੀਫਾਈਡ ਸੀ, ਜਾਂ ਤਾਂ ਹਾਇਰ ਐਜੂਕੇਸ਼ਨ ਲਈ ਜਾਂ ਹਾਇਰ ਸਕਿੱਲ ਦੇ ਲਈ ਗਏ ਅਤੇ ਉੱਥੇ ਜਾ ਕੇ ਉਹਨਾਂ ਨੇ ਸਕਿੱਲ ਜਾਂ ਐਜੂਕੇਸ਼ਨ ਦਾ ਲੈਵਲ ਇੰਪਰੂਵ ਕੀਤਾ। ਉਹਨਾਂ 'ਚੋਂ ਵੱਡੀ ਗਿਣਤੀ ਇੱਥੇ ਨੂੰ ਵਾਪਸ ਆਏ, ਪਰ ਵਾਪਸ ਆਉਣ ਤੋਂ ਬਿਨਾਂ ਉਹ ਬਹੁਤ ਘੱਟ ਪੈਸੇ ਨਾਲ ਗਏ, ਕਿਉਂਕਿ ਸਪੋਂਸਰਸ਼ਿਪ ਸੀ ਉਹਨਾਂ ਦੀ, ਜੋਬ ਸੀ ਉੱਥੇ ਜਾਂ ਸਪੋਂਸਰਸ਼ਿਪ ਸੀ, ਅਤੇ ਉੱਥੇ ਜਾ ਕੇ ਜਿੰਨੀ ਉਹਨਾਂ ਨੇ ਕਮਾਈ ਕੀਤੀ ਉਹ 'ਚੋਂ ਬਹੁਤ ਜ਼ਿਆਦਾ ਰੈਮੀਟੈਂਸ ਜਿਹੜੀ ਹੈਗੀ Punjab ਨੂੰ ਭੇਜੀਆਂ, ਜਿਹੜੀਆਂ ਕਿ ਐਵੀਡੈਂਟਲੀ ਇਹ ਉਹਨਾਂ ਦੀ ਖਰੀਦੀ ਹੋਈ ਜ਼ਮੀਨ, ਚਲਾਏ ਹੋਏ ਕਾਰੋਬਾਰ ਜਾਂ ਹੋਰ ਪੱਖਾਂ ਤੋਂ ਅੱਜ ਵੀ ਸਾਹਮਣੇ ਆਉਂਦੀਆਂ ਨੇ, ਜਾਂ ਉਹਨਾਂ ਦੇ ਬਣਾਏ ਹੋਏ ਮਕਾਨ ਉਦੋਂ ਅੱਜ ਵੀ ਸਾਹਮਣੇ ਆਉਂਦੀਆਂ ਨੇ। ਅਤੇ ਪਰ ਉਸ ਮੌਕੇ ਜਿਹੜੀ ਸਾਡੇ ਬਿਊਰੋਕ੍ਰੇਸੀ ਸੀ, ਸਾਡੇ ਪੋਲੀਟੀਸ਼ਨ ਸੀ, ਉਹਨਾਂ ਦਾ ਕੰਸਰਨ ਸੀ ਕਿ ਇਹ ਸਾਨੂੰ ਕੀ ਹੋ ਰਿਹਾ, ਕਿਉਂ ਜਾ ਰਹੇ ਨੇ। ਹਾਲਾਂਕਿ ਉਹ ਸਾਨੂੰ ਉਸ ਮੌਕੇ ਜਿਸ ਤਰ੍ਹਾਂ ਦਾ ਸਾਡਾ ਸਿਸਟਮ ਹੈ ਉਹਦੇ ਵਿੱਚ ਉਹ ਫਾਇਦਾ ਦੇ ਰਹੇ ਸੀ। ਉਹ ਕਿੰਨਾ ਫਾਇਦਾ ਸੀ? ਜਿਵੇਂ ਇਹ ਨਿਊ ਐਗਰੀਕਲਚਰ ਟੈਕਨੋਲੋਜੀ ਲੈ ਕੇ ਆਏ, ਕੀ ਉਹਨੇ ਸਾਨੂੰ Punjab 'ਚ ਫਾਇਦਾ ਦਿੱਤਾ ਕਿ ਸਾਨੂੰ ਮਤਲਬ ਮਾੜੇ ਪਾਸੇ ਵੱਲ ਧੱਕਿਆ? ਇਹ ਡਿਫਰੈਂਟ ਇਸ਼ੂ ਹੈਗਾ। ਪਰ ਜਿਸ ਤਰ੍ਹਾਂ ਦਾ ਵੀ ਉਹ ਲੈ ਕੇ ਆਏ, ਉਹਨਾਂ ਨੇ ਸਾਨੂੰ ਉਸ ਮੌਕੇ ਉਸ ਸਿਸਟਮ ਦੇ ਵਿੱਚ ਫਾਇਦਾ ਦਿੱਤਾ। ਪਰ ਸਾਡੀ ਬਿਊਰੋਕ੍ਰੇਸੀ ਅਤੇ ਪੋਲੀਟੀਸ਼ਨ ਦਾ ਕੰਸਰਨ ਸੀ ਵੀ ਜੇ ਨਾ ਜਾਣ ਤਾਂ ਠੀਕ ਹੈਗਾ। ਪਰ ਅੱਜ ਉਲਟ ਜਿਹੜਾ ਹੋ ਗਿਆ, ਜਿੰਨਾ ਬੱਚਾ ਜਾ ਰਿਹਾ ਇਹ ਇਹ ਲੱਗਦਾ ਕਿ ਉਹ ਕੰਸਰਨ ਹੀ ਮਿਸਿੰਗ ਹੈਗਾ ਸਾਡੇ ਪੋਲੀਟੀਸ਼ਨ ਦਾ, ਸਾਡੀ ਬਿਊਰੋਕ੍ਰੇਸੀ ਦਾ ਕੋਈ ਕੰਸਰਨ ਹੀ ਨਹੀਂ ਵੀ ਸਾਡੇ ਬੱਚੇ ਕਿਉਂ ਜਾ ਰਹੇ ਨੇ, ਸਾਨੂੰ ਕੀ ਹੋ ਰਿਹਾ ਹੈਗਾ। ਇਸ ਕਰਕੇ ਜਦ ਅਸੀਂ ਇੱਧਰ ਨੂੰ ਨਿਗਾਹ ਮਾਰਦੇ ਹਾਂ ਤਾਂ ਸਾਨੂੰ ਦਿਖਦਾ ਕਿ ਸਾਡੇ ਪੇਂਡੂ Punjab ਤੋਂ ਖਾਂਦੇ ਪੀਂਦੇ ਘਰਾਂ ਦੇ ਬੱਚੇ ਮਾਈਗ੍ਰੇਟ ਕਰ ਰਹੇ ਨੇ। ਜੇ ਉਹਦੀ ਗਿਣਤੀ ਭਾਵੇਂ ਪ੍ਰਪੋਰਸ਼ਨ ਦੇ ਤੌਰ 'ਤੇ ਬਹੁਤ ਵੱਡੀ ਨਾ ਹੋਵੇ, ਪਰ ਜਦ ਅਸੀਂ ਦੇਖਦੇ ਹਾਂ ਉਹੀ ਪ੍ਰੈਸ਼ਰ ਗਰੁੱਪ ਨੇ, ਉਹੀ ਓਪੀਨੀਅਨ ਮੇਕਰ ਨੇ, ਜਦੋਂ ਉਹ ਜਾਂਦੇ ਨੇ ਤਾਂ ਪਿੱਛੇ ਸਾਰੇ ਕਾਸੇ 'ਤੇ ਜਿਹੜਾ ਦਬਾਅ ਘਟਦਾ ਜਾਂ ਸਾਰੇ ਕਾਸੇ 'ਚ ਜਿਹੜੀ ਪਾਰਟੀਸਪੇਸ਼ਨ ਘਟਦੀ ਹੈ, ਜਿਹਦੇ ਨਾਲ ਹੋਰ ਪ੍ਰੋਬਲਮਸ ਬਹੁਤ ਜ਼ਿਆਦਾ ਇਹ ਆ ਰਹੀਆਂ ਅਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵਧਣਗੀਆਂ।
ਡਾਕਟਰ ਸਾਹਿਬ, ਇੱਕ ਨਾ ਫੈਕਟਰ ਮੈਂ ਤੁਹਾਡੀ ਇਹਦੇ ਚ ਰਿਸਰਚ ਚੋਂ ਪੜ੍ਹਦੇ ਦੇਖ ਰਿਹਾ ਸੀ ਵੀ ਜਿਵੇਂ ਤੁਸੀਂ ਆਪ ਹੀ ਪੁਆਇੰਟ ਦਾ ਜ਼ਿਕਰ ਕੀਤਾ ਵੀ ਪਹਿਲਾਂ ਜਿਹੜਾ ਕੈਪੀਟਲ ਆਉਂਦਾ ਸੀ ਇਸ Punjab ਦੇ ਵਿੱਚ, ਉਹਦੀ ਡਿਵੈਲਪਮੈਂਟ ਸੀ, ਸੋਹਣੇ ਘਰ ਪਏ, ਪੱਕੇ ਹੋਏ, ਗ੍ਰੀਨ ਰੈਵੋਲੂਸ਼ਨ ਵੀ ਹੋਇਆ। ਹੁਣ ਜਿਹੜਾ ਇਸ ਦੇ ਵਿੱਚ ਆਉਂਦਾ ਤੁਹਾਡਾ ਕਿ ਵੱਖ-ਵੱਖ ਲੈਵਲ ਦਾ ਕੋਈ ਡੈਟ ਚੱਕ ਕੇ, ਕਰਜ਼ਾ ਚੱਕ ਕੇ, ਆਪਣੇ ਗਹਿਣੇ ਗੱਟੇ ਵੇਚ ਕੇ ਵੀ ਉਹ ਪਰਮਾਨੈਂਟਲੀ ਇੱਥੋਂ ਛੱਡ ਜਾਣਾ ਚਾਹੁੰਦਾ, ਇਹ ਫੈਕਟਰ ਨੂੰ ਤੁਸੀਂ ਇਹਦੇ 'ਚ ਕਿਸ ਰੂਪ 'ਚ ਮਤਲਬ ਦਰਜ ਕੀਤਾ ਕਿ ਕਿਹੜੇ-ਕਿਹੜੇ ਰੂਪ 'ਚ ਉਹ ਆਪਣੇ ਐਸੈਟ ਵੀ ਵੇਚ ਰਹੇ ਨੇ?
ਇਹ ਇਹ ਇਸ ਖੋਜ ਅਧਿਐਨ ਦੇ ਵਿੱਚ ਸਾਡੀ ਟੀਮ ਨੇ ਜਿਹੜਾ ਕੁਝ ਦੇਖਿਆ, ਉਹਦੇ ਬਹੁਤ ਸਾਰੇ ਇੰਪੈਕਟ ਹੈ ਜਿਹੜੇ ਅਸੀਂ ਲਿਸਟ ਕੀਤੇ ਆ, ਜਿਨ੍ਹਾਂ ਨੂੰ ਡਿਸਕਸ਼ਨ ਹੈ ਜਾਂ ਜਿਹਦਾ ਐਨਾਲਿਸਿਸ ਹੈਗਾ, ਉਹਦੇ ਪਾਲਿਸੀ ਇੰਪਲੀਕੇਸ਼ਨਸ ਵੀ ਹੈ। ਤੁਸੀਂ ਉਹਦੇ ਵਿੱਚੋਂ ਇੱਕ ਬਾਰੇ ਪੁੱਛਿਆ, ਇਹ ਕੈਪੀਟਲ ਡਰੇਨ ਬਾਰੇ।
ਜਦੋਂ ਇਹ ਬੱਚੇ ਇੱਥੋਂ ਜਾਂਦੇ ਨੇ ਤਾਂ ਇਹਨਾਂ ਦਾ ਵੱਡਾ ਖਰਚਾ ਹੈ, ਇਹਨਾਂ ਦੇ ਘਰਾਂ ਤੋਂ ਬੱਸ ਤੋਂ ਬਾਹਰ ਹੈ, ਪਰ ਇਹ ਇਹਨਾਂ 'ਚੋਂ ਵੱਡੀ ਗਿਣਤੀ ਜਨਰਲ ਕੈਟੇਗਰੀ ਦੀ ਹੈ, ਉਹ 'ਚੋਂ ਫਿਰ ਬਹੁਤ ਵੱਡੀ ਗਿਣਤੀ ਜੱਟ ਫਾਰਮਰ ਦੀ ਹੈ।
ਹੂੰ
ਤੇ ਜਿਹੜਾ ਉਹ ਜਾ ਰਿਹਾ ਹੈਗਾ, ਉਹ ਦੱਸਦਾ ਰਹੇ ਨੇ ਕਿ ਸਾਡੀ ਸੇਵਿੰਗ ਹੈ, ਪਰ ਜਿੰਨਾ ਇਹ ਮੈਂ Punjab ਇਕੋਨਮੀ ਨੂੰ ਪੜ੍ਹਿਆ, Punjab ਇਕੋਨਮੀ ਨੂੰ ਸਮਝਿਆ, ਰੂਰਲ ਇਕੋਨਮੀ ਨੂੰ ਸਮਝਿਆ ਜਾਂ ਐਗਰੀਕਲਚਰ ਇਕੋਨਮੀ ਨੂੰ ਸਮਝਿਆ, ਉਹ 'ਚੋਂ ਮੈਨੂੰ ਪਤਾ ਹੈ ਕਿ ਉਹ ਉਹਨਾਂ ਦੀ ਸੇਵਿੰਗ ਨਹੀਂ ਹੈਗੀ। ਅਸੀਂ ਐਜ਼ ਰਿਪੋਰਟਡ ਉਹ ਫਿਗਰ ਲਈਆਂ ਨੇ, ਪਰ ਨਾਲ ਦੀ ਨਾਲ ਅਸੀਂ ਪੁਆਇੰਟ ਆਊਟ ਕੀਤਾ ਉਹਦੇ ਇਸ ਐਨਾਲਿਸਿਸ ਦੇ ਵਿੱਚ ਕਿ ਉਹ ਬੈਂਕਾਂ ਤੋਂ ਜਾਂ ਹੋਰ ਇੰਸਟੀਟਿਊਸ਼ਨ ਤੋਂ ਲਿਮਟ ਲੈ ਲੈਂਦੀਆਂ ਨੇ ਤਾਂ ਕਿ ਰੇਟ ਆਫ ਇੰਟਰਸਟ ਘੱਟ ਪਵੇ। ਉਹ ਲਿਮਟਾਂ ਨੇ ਜਿਹੜੀਆਂ, ਉਹਨਾਂ ਦੀ ਜ਼ਮੀਨ ਤੇ ਰੈੱਡ ਐਂਟਰੀ ਹੋ ਜਾਂਦੀ ਹੈ, ਉਹ ਗਹਿਣੇ ਹੋ ਜਾਂਦੀ ਜ਼ਮੀਨ ਉਹਨਾਂ ਦੀ। ਉਹ ਉੱਥੋਂ ਉਹਨੂੰ ਆਪਦੀ ਸੇਵਿੰਗ ਦਿਖਾਉਣ ਲੈਂਦੇ, ਸੇਵਿੰਗ ਨਹੀਂ ਹੈਗੀ। ਜਾਂ ਤਾਂ ਉਹ ਇਸ ਤਰ੍ਹਾਂ ਦੀ ਆਪਦੀ ਜ਼ਮੀਨ ਤਕਰੀਬਨ ਪੱਕੇ ਤੌਰ ਤੇ ਗਹਿਣੇ ਪਾ ਦਿੰਦੇ ਨੇ ਸਰਕਾਰ ਕੋਲ, ਉਹ ਤਕਰੀਬਨ ਪੱਕੇ ਤੌਰ ਤੇ ਹੈਗੀ, ਜਾਂ ਜ਼ਮੀਨਾਂ ਵੇਚਦੇ ਨੇ, ਜਾਂ ਉਸ ਤੋਂ ਬਿਨਾਂ ਹੋਰ ਅਦਾਰਿਆਂ ਤੋਂ ਜਿਹੜਾ ਹੈਗਾ ਉਹ ਕਰਜ਼ਾ ਲੈਂਦੇ ਨੇ ਕਰਜ਼ਾ ਲੈਂਦੇ ਨੇ ਕੋਈ ਪ੍ਰਾਪਰਟੀ ਇੱਧਰਲੀ ਉੱਧਰਲੀ ਛੋਟੀ ਮੋਟੀ ਉਹ ਵੇਚਤੀ, ਜਾਂ ਕਿਸੇ ਕੋਲ ਔਰਨਾਮੈਂਟਸ ਨੇ ਉਹ ਵੇਚਤੇ, ਜਾਂ ਆੜ੍ਹਤੀ ਤੋਂ ਪੈਸਾ ਲੈ ਲਿਆ, ਜਾਂ ਪਿੰਡ ਦੇ ਵੱਡੇ ਕਿਸਾਨ ਤੋਂ ਵੀ ਕਰਜ਼ਾ ਲੈ ਲਿਆ। ਪਰ ਵੱਡੇ ਕਿਸਾਨ ਤੋਂ ਕਰਜ਼ੇ ਵਾਲਾ, ਜਿੰਨਾ ਸਾਡਾ ਅਧਿਐਨ ਹੈ, ਉਹ 'ਚੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਵੱਡਾ ਕਿਸਾਨ ਉਹਨਾਂ ਨੂੰ ਕਰਜ਼ਾ ਦਿੰਦਾ ਬਿਨਾਂ ਕਿਸੇ ਹੈਜੀਟੇਸ਼ਨ ਦੇ, ਪਰ ਉਹਦੀ ਅੱਖ ਜਿਹੜਾ ਉਹ ਏਕੜ ਦੋ ਏਕੜ ਉੱਥੇ ਨਾਲ ਰਹਿੰਦੇ ਨੇ ਉਹਦੇ ਤੇ ਹੁੰਦੀ ਹੈ ਵੀ ਇਹ ਕਿਵੇਂ ਮੈਂ ਇਹਦਾ ਕਰਜ਼ਾ ਵਧਾਵਾਂ ਤੇ ਮੁੜ ਕੇ ਇਹਨੂੰ ਕਿਵੇਂ ਖਰੀਦਾਂ, ਉੱਧਰ ਨੂੰ ਹੈ। ਇਸ ਲਈ ਉਹ ਵੱਖ-ਵੱਖ ਸੰਸਥਾਵਾਂ ਤੋਂ, ਵੱਖ-ਵੱਖ ਅਦਾਰਿਆਂ ਤੋਂ, ਵੱਖ-ਵੱਖ ਲੋਕਾਂ ਤੋਂ ਕਰਜ਼ਾ ਲੈ ਕੇ ਜਾ ਰਹੇ ਨੇ, ਹੈ ਜੀ, ਤੇ ਉਹਦੇ ਕਰਕੇ ਜਿਹੜਾ ਹੈਗਾ ਉਹ ਪੈਸਾ ਉੱਧਰ ਜਾ ਰਿਹਾ। ਪਰ ਜਿਵੇਂ ਪਹਿਲਾਂ ਸੀ, ਪਹਿਲਾਂ ਜਾਣ ਤੇ ਖਰਚਾ ਬਹੁਤ ਘੱਟ ਸੀ, ਪਿੱਛੇ ਨੂੰ ਰੈਮੀਟੈਂਸਸ ਬਹੁਤ ਜ਼ਿਆਦਾ ਸੀ। ਅੱਜ ਜਿਹੜਾ ਹੈਗਾ ਰੈਮੀਟੈਂਸਸ ਬਹੁਤ ਘੱਟ ਹਿੱਸਾ ਕਰ ਰਿਹਾ ਤੇ ਬਹੁਤ ਘੱਟ ਕਰ ਰਿਹਾ, ਪੰਜ ਲੱਖ ਤੋਂ ਘੱਟ ਰੈਮੀਟੈਂਸਸ ਆ ਰਹੀਆਂ ਨੇ, ਜਦੋਂ ਜਾਣ ਦਾ ਖਰਚਾ ਵੀਹ ਪੱਚੀ ਲੱਖ ਰੁਪਏ, ਉਸ ਤੋਂ ਬਾਅਦ ਵਾਲੇ ਖਰਚੇ ਹੋਰ ਜ਼ਿਆਦਾ ਆ ਰਹੇ ਨੇ। ਤੇ ਇਹਨਾਂ ਚੋਂ ਦੋ ਤਿਹਾਈ ਤੋਂ ਵੱਧ ਘਰ ਜਿਹੜੇ ਹੈਗੇ ਉਹ ਅੱਜ ਵੀ ਕਰਜ਼ੇ ਥੱਲੇ ਨੇ, ਜਿਨ੍ਹਾਂ ਨੇ ਆਪਦੇ ਬੱਚੇ ਭੇਜੇ ਹੋਏ ਨੇ। ਇਹ ਇਸ ਤਰ੍ਹਾਂ ਦਾ ਸਿਨੈਰੀਓ ਸਾਹਮਣੇ ਆਉਂਦਾ ਕਿ ਉਹਨਾਂ ਨੂੰ ਭੇਜ ਕੇ ਵੀ ਕੋਈ ਬਹੁਤ ਵੱਡੀ ਕਾਇਆ ਕਲਪ ਨਾ ਤਾਂ ਇੱਥੇ ਹੋਈ ਹੈ। ਜਿੰਨਾ ਕੁ ਮੈਂ ਸਿਸਟਮ ਨੂੰ ਸਮਝਿਆ, ਜਿੰਨੇ ਸਾਡੇ ਅਸੀਂ ਕੰਟਰੀ ਲਿਸਟ ਕੀਤੇ ਹੈ, ਸਭ ਤੋਂ ਵੱਧ ਕਿੱਥੇ ਗਏ ਨੇ, ਉਹਦੇ ਵਿੱਚ ਕੈਨੇਡਾ ਪਹਿਲੇ ਨੰਬਰ ਤੇ ਹੈਗਾ ਕੈਨੇਡਾ ਦਾ। ਤੇ ਜਿਹੜੇ ਉੱਥੇ ਗਏ ਨੇ, ਜਿੰਨਾ ਕੁ ਉਹਨਾਂ ਬੱਚਿਆਂ ਨੂੰ ਅਸੀਂ ਉੱਥੇ ਦੇਖਿਆ, ਜਿਹੜੇ ਸੁਪਨੇ ਸਜ ਕੇ ਉੱਥੇ ਗਏ ਸੀ ਪਲੱਸ ਟੂ ਵਾਲੇ ਬੱਚੇ, ਉਹ ਤਾਂ ਸ਼ਾਇਦ ਕਦੇ ਵੀ ਨਾ ਸੋਚਿਆ ਹੋਵੇ ਉਹਨਾਂ ਨੇ ਵੀ ਉਹਨਾਂ ਦੀ ਜ਼ਿੰਦਗੀ ਕੀ ਹੈ। ਜਿਸ ਤਰ੍ਹਾਂ ਮੈਂ ਜੁਲਾਈ ਦੇ ਮਹੀਨੇ 'ਚ ਸਰੀ ਸੀ ਕੁਝ ਟਾਈਮ ਲਈ, ਉੱਥੇ ਜਿਹੜੇ ਇਹਨਾਂ ਬੱਚਿਆਂ ਦੀ ਹਾਲਤ ਦੇਖੀ ਹੈ ਮੈਂ, ਉਹ ਇੰਨੀ ਕੁ ਤਰਸਯੋਗ ਸੀ ਕਿ ਮੈਂ ਆਪਣੇ ਆਪੇ ਰੋਈ ਜਾਂਦਾ ਸੀ। ਮੈਂ ਇੱਕ ਮੈਰਿਜ ਦਾ ਫੰਕਸ਼ਨ ਅਟੈਂਡ ਕਰ ਰਿਹਾ ਸੀ, ਮੈਂ ਇੱਕ ਪਾਸੇ ਹੋ ਕੇ ਬਹਿ ਗਿਆ, ਉਹ ਉੱਧਰ ਖਾਣ ਪੀਣ ਦਾ ਹੀ ਅੰਦਰ ਢੋਲ ਢਮੱਕੇ ਦਾ ਸੀ। ਮੈਂ ਜਿੰਨੀ ਕੁ ਮੈਨੂੰ ਲੋੜ ਸੀ ਖਾਣ ਲਈ ਲਿਆ। ਇੱਕ ਸਾਡਾ ਇੱਥੋਂ ਗਿਆ ਹੈ ਬੱਚਾ, ਮੈਂ ਲੈ ਲਿਆ ਜਿੰਨੇ ਮੈਨੂੰ ਲੋੜ ਸੀ। ਉਹ ਮੇਰੇ ਕੋਲ ਬਾਰ-ਬਾਰ ਆਇਆ ਸੀ, ਸਰ ਤੁਹਾਨੂੰ ਆਹ ਲਿਆ ਕੇ ਦੇਵਾਂ, ਸਰ ਤੁਹਾਨੂੰ ਆਹ ਲਿਆ ਕੇ ਦੇਵਾਂ। ਮੈਂ ਉਹਨੂੰ ਕਿਹਾ ਜੀ ਬੇਟੇ, ਜਿੰਨਾ ਕੁ ਮੈਂ ਲੈਣਾ ਮੈਂ ਲੈ ਲਿਆ, thank you so much, ਤੁਸੀਂ ਆਪਦਾ ਕੰਮ ਕਰੋ। ਫਿਰ ਉਹ ਫੇਰ ਆ ਗਿਆ ਇੱਕ ਵਾਰੀ, ਕਹਿੰਦਾ ਜੀ ਹੁਣ ਮੈਂ ਆਪਦੇ ਸੁਪਰਵਾਈਜ਼ਰ ਤੋਂ ਪਰਮਿਸ਼ਨ ਲੈ ਕੇ ਆਇਆ, ਤੁਹਾਡਾ ਨਾਂ ਡਾਕਟਰ ਗਿਆਨ ਸਿੰਘ ਹੈ? ਮੈਂ ਹਾਂ, ਮੇਰਾ ਨਾਂ ਗਿਆਨ ਸਿੰਘ ਹੈ। ਕਹਿੰਦਾ ਹੁਣ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਤੁਹਾਨੂੰ ਮੇਰੀ ਗੱਲ ਸੁਣਨੀ ਚਾਹੀਦੀ ਹੈ, ਸੁਣਨੀ ਪਊਗੀ। ਮੈਂ ਕਿਹਾ ਦੱਸੋ ਬੱਚੇ ਕੀ ਗੱਲ ਹੈ। ਮੈਂ ਉਹਦੇ ਨਾਲ ਗੱਲ ਕੀਤੀ। ਸ਼ਾਇਦ ਉਹ ਥੋੜ੍ਹਾ ਬਹੁਤਾ ਲਿਟਰੇਚਰ ਪੜ੍ਹਿਆ ਹੋਵੇ ਜਾਂ ਲਿਟਰੇਚਰ ਦੀ ਝੱਸ ਹੋਵੇ ਜਾਂ ਲਿਟਰੇਚਰ ਆਉਂਦਾ ਹੋਵੇ। ਉਹਨੇ ਮੈਨੂੰ ਇਹ ਕਿਹਾ ਕਿ ਜਿਹੜਾ ਕੁਛ ਅਸੀਂ ਇੱਥੇ ਸਿਰਜ ਕੇ ਆਏ ਸੀ ਉਹਦੇ ਬਾਰੇ ਮੈਂ ਦੋ ਚਾਰ ਗੱਲਾਂ ਕਹਿਣੀਆਂ ਨੇ, ਜੇ ਹੋ ਸਕਿਆ ਕਦੇ ਤੁਸੀਂ ਬੋਲ ਦਿਓ, ਜੇ ਹੋ ਸਕਿਆ ਤਾਂ ਲਿਖ ਦਿਓ। ਇਹ ਉਹਨੇ ਮੈਨੂੰ ਪੁੱਛਿਆ ਸੀ, ਕਹਿੰਦਾ ਮੈਨੂੰ ਪੁੱਛਦੇ ਨੇ ਮੈਂ ਕੌਣ, ਕਹਿੰਦਾ ਮੈਂ ਕੀ ਜਾਣਾ ਮੈਂ ਕੌਣ, ਮੇਰਾ ਕੋਈ ਨਾਂ ਨਹੀਂ ਹੈ, ਮੇਰਾ ਕੋਈ ਥਾਂ ਨਹੀਂ ਹੈ, ਮੇਰਾ ਇਮਕਾ ਨੰਬਰ ਹੈ, ਮੇਰਾ ਧਮਕਾ ਨੰਬਰ ਹੈ, ਫੇਰ ਵੀ ਮੈਨੂੰ ਪੁੱਛਦੇ ਨੇ ਮੈਂ ਕੌਣ, ਹੈ ਨਾ। ਕਹਿੰਦਾ ਇੱਥੋਂ ਦੀ ਅਮਰਵੇਲ ਮੈਨੂੰ ਚੱਟ ਰਹੀ ਹੈ ਦਿਨ ਰਾਤ, ਜਿਹੜੇ ਸਾਡੇ ਐਨ ਆਰ ਆਈ ਬਿਜ਼ਨਸ ਵਾਲੇ ਨੇ, ਇਹ ਉਹਦੀ ਗੱਲ ਕਰ ਰਿਹਾ ਸੀ। ਮੈਂ ਸਾਰੇ ਦੇ ਨਹੀਂ ਕਹਿੰਦਾ, ਵੱਡੀ ਗਿਣਤੀ ਉਹਨਾਂ ਦੀ ਹੈ ਐਨ ਆਰ ਆਈ ਅਮਰਵੇਲ ਵਾਲੇ। ਉਹਦੇ ਬਾਰੇ ਉਹ ਬੱਚੇ ਨੇ ਜਦ ਮੈਨੂੰ ਕਿਹਾ, ਮੈਂ ਅੰਦਰੋਂ ਹਿੱਲ ਗਿਆ ਸੀ। ਕਹਿੰਦਾ ਜਿਹੜੇ ਸੁਪਨੇ ਮੈਂ ਲੈ ਕੇ ਆਇਆ ਸੀ, ਆਹ ਕੈਟਰਿੰਗ ਦਾ ਕੰਮ ਕੁਛ ਦਿਨਾਂ ਲਈ ਮਿਲਦਾ ਹਫ਼ਤੇ 'ਚ, ਮੈਂ ਉਹਦੇ ਲਈ ਵੀ ਮਿੰਨਤਾਂ ਕਰਕੇ ਆਇਆ। ਕਹਿੰਦਾ ਬਸ ਮੈਂ ਜਿਹੜਾ ਕੁਛ ਕਹਿਣਾ ਸੀ ਕਹਿ ਤਾ, ਹੁਣ ਮੇਰੀ ਰਿਕੁਐਸਟ ਹੈ ਕਿ ਤੁਸੀਂ ਉਹਨੂੰ ਕਿਤੇ ਬੋਲ ਦਿਓ। ਅੱਜ ਸਬੱਬ ਨਾਲ ਤੁਸੀਂ ਗੱਲ ਕੀਤੀ ਹੈ ਤਾਂ ਮੈਂ ਉਹ 'ਚ ਦੱਸ ਰਿਹਾ ਕਿ ਹਾਂਜੀ।
ਡਾਕਟਰ ਸਾਹਿਬ, ਜਿਹੜਾ ਤੁਸੀਂ ਸਟੱਡੀ ਇਹ ਕੀਤੀ ਆ, ਇਹਦੇ ਪਿੱਛੇ ਜਦੋਂ ਤੁਸੀਂ ਡੀਪ ਲੋਕਾਂ ਨੂੰ ਮਿਲੇ ਹੋ, ਡੈਪਥ 'ਚ ਜਾ ਕੇ ਗੱਲਬਾਤ ਕੀਤੀ ਆ, ਤੇ ਲੋਕ ਮਾਨਸਿਕਤਾ ਦਾ ਹਿੱਸਾ ਇਹ ਬਣੀ ਕਿਉਂ ਕਿ Punjab ਜਿਹਨੂੰ ਅਸੀਂ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਵੀ ਮੰਨਦੇ ਹਾਂ, ਇਹਦੇ ਨਾਲ ਅਸੀਂ ਉੱਥੇ ਜਾ ਕੇ ਬੜਾ ਰੁਦਨ ਕਰਦੇ ਹਾਂ ਕਿ ਸਾਡਾ Punjab ਤੋਂ ਨਾਤਾ ਟੁੱਟ ਗਿਆ, ਤੇ ਇੱਥੇ ਬੈਠਾ ਜਿਹੜਾ ਪੰਜਾਬੀ ਆ ਉਹਦੀ ਮਾਨਸਿਕਤਾ 'ਚ ਉਹਦਾ ਹਿੱਸਾ ਕਿਉਂ ਬਣੀ ਕਿ ਸਾਨੂੰ ਇਹ ਛੱਡ ਦੇਣਾ ਚਾਹੀਦਾ ਹੁਣ, ਜਿਹੜਾ ਉਹ ਮੋਹ ਦੀਆਂ ਤੰਦਾਂ ਸੀ ਸਾਡੇ ਵਿਰਸੇ ਦੀਆਂ, ਸਾਡੀ ਧਾਰਮਿਕਤਾ ਦੀਆਂ।
ਹਾਂਜੀ, ਹਾਂਜੀ, thank you.
ਅੱਜ ਵੀ ਅਸੀਂ ਕਹਿੰਦੇ ਹਾਂ ਅਸੀਂ ਪੰਜ Punjab ਵਸਾ ਲਏ, ਅੱਠ ਵਸਾ ਲਏ, ਪਰ ਨਾਲ ਇਹ ਵੀ ਕਹਿੰਦੇ ਹਾਂ ਕਿ ਜਿੱਥੇ ਅਸੀਂ ਪੈਦਾ ਹੋਏ ਸੀ ਉਹ ਅਨੰਦਪੁਰ ਕਿੱਥੋਂ ਲੈ ਕੇ ਆਵਾਂਗੇ, ਉਹ ਦਰਬਾਰ ਸਾਹਿਬ ਆਪਣਾ ਅਸੀਂ ਕਿੱਥੋਂ ਬਣਾ ਲਈਏ, ਗੁਰਦੁਆਰੇ ਵੱਡੇ ਵੱਡੇ, ਜਿਹੜੀਆਂ ਉਹ ਚੀਜ਼ਾਂ ਸਾਡੀਆਂ ਹਿਸਟੋਰੀਕਲ ਜੁੜੀਆਂ ਨੇ ਉਹ ਅਸੀਂ ਕਿੱਦਾਂ ਲੱਭਾਂਗੇ?
ਹੂੰ ਹੂੰ
ਇੱਥੋਂ ਦੇ ਲੋਕਾਂ ਦੀ ਉਹ ਮਾਨਸਿਕਤਾ ਤੁਹਾਨੂੰ ਕਿੱਦਾਂ ਬਦਲੀ, ਕਿਉਂ ਲੱਗੀ, ਕਿਉਂ ਬਦਲੀ? ਇਹਦੇ ਪਿੱਛੇ ਜਿਹੜਾ ਸਿਸਟਮ ਹੈ ਜਾਂ ਜਿਹੜਾ ਸਾਡਾ ਰਾਜਨੀਤਿਕ ਤਾਣਾ ਬਾਣਾ, ਉਹਨੂੰ ਤੁਸੀਂ ਕਿੰਨਾ ਕੁ ਦੋਸ਼ੀ ਦੇਖਿਆ?
ਤੇ ਗਿੱਲ ਸਾਹਿਬ, ਜੇ ਸਾਰੀ ਦੁਨੀਆ ਦੇਖੀਏ, ਨਾਲ ਉਹਦੇ ਭਾਰਤ ਨੂੰ ਵੀ ਦੇਖ ਲਈਏ, ਸੈਕੰਡ ਵਰਲਡ ਵਾਰ ਤੋਂ ਬਾਅਦ ਇਹ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਅੱਸੀ ਨੂੰ ਇਹ ਵਰਲਡ ਇਕਨੋਮੀ ਦਾ ਗੋਲਡਨ ਐਰਾ ਕਹਿੰਦੇ ਆ, ਕਿਉਂਕਿ ਉਹਦੇ ਵਿੱਚ ਦੁਨੀਆ ਦੇ ਬਹੁਤੇ ਦੇਸ਼ਾਂ 'ਚ, ਖਾਸ ਕਰਕੇ ਸਰਮਾਏਦਾਰ ਦੇਸ਼ਾਂ 'ਚ, ਈਵਨ ਆਪਣੇ ਵਾਲੇ ਦੇਸ਼ 'ਚ ਵੀ, ਉਹਦਾ ਡਿਫਰੈਂਟ ਇਸ਼ੂ ਹੈ, ਇਹ ਆਰਥਿਕ ਪਾੜਾ ਘਟਿਆ, ਇਕਨੋਮਿਕ ਇਨਇਕੁਐਲਿਟੀਜ਼ ਘਟੀਆਂ, ਜਿਹੜੇ ਥੱਲੇ ਵਾਲੇ ਸੀ ਉਹਨਾਂ ਨੂੰ ਬੈਨੀਫਿਟ ਵੱਧ ਮਿਲੇ ਡਿਵੈਲਪਮੈਂਟ ਦੇ ਜਾਂ ਇਕਨੋਮਿਕ ਗਰੋਥ ਦੇ, ਉੱਪਰਲਿਆਂ ਕੋਲ ਪਹਿਲਾਂ ਨਾਲੋਂ ਘੱਟ ਆਏ।
ਹੂੰ ਅੱਛਾ। ਹੂੰ
ਇਕਨੋਮਿਕ ਡਿਸਪੈਰਿਟੀਜ਼ ਘਟੀਆਂ। ਉਸ ਮੌਕੇ ਲੋਕ ਸੁਖੀ ਸੀ। ਤੇ ਜੇ ਆਪਾਂ ਭਾਰਤ ਦੀ ਗੱਲ ਕਰੀਏ, ਉੱਨੀ ਸੌ ਇਕਵੰਜਾ 'ਚ ਸਾਡਾ ਪਲੈਨਿੰਗ ਕਮਿਸ਼ਨ ਬਣਦਾ, ਪਲੈਨ ਪਹਿਲੇ ਫਸਟ ਪਲਾਨ ਉੱਨੀ ਸੌ ਪੰਜਾਹ 'ਚ ਬਣਦਾ, ਉੱਨੀ ਸੌ ਇਕਵੰਜਾ 'ਚ ਫਸਟ ਪਲਾਨ ਸ਼ੁਰੂ ਹੁੰਦੀ ਹੈ। ਤੇ ਉੱਨੀ ਸੌ ਅੱਸੀ ਤੱਕ ਭਾਰਤ ਦੇ ਵਿੱਚ ਵੀ ਜਿਹੜਾ ਹੈਗਾ ਇਕਨੋਮਿਕ ਡਿਸਪੈਰਿਟੀਜ਼ ਘਟੀਆਂ, ਕਿਉਂਕਿ ਪਬਲਿਕ ਸੈਕਟਰ ਵਧਿਆ, ਇਹ ਸਰਵਿਸਿਜ਼ ਵਧੀਆਂ, ਤੇ ਉਹਦੇ ਨਾਲ ਜਿਹੜਾ ਹੈਗਾ ਇਹ ਲੋਕਾਂ ਨੂੰ ਇਨਕਮ ਵਧੀ ਤੇ ਡਿਸਪੈਰਿਟੀਜ਼ ਘਟੀਆਂ।
ਹੂੰ
ਪਰ ਉੱਨੀ ਸੌ ਅੱਸੀ ਤੋਂ ਬਾਅਦ ਸਾਰੀ ਦੁਨੀਆ 'ਚ ਜਿਹੜਾ ਪਹਿਲਾਂ ਸਰਮਾਏਦਾਰੀ ਦੇ ਸੱਟ ਵੱਜੀ ਸੀ ਸੈਕਿੰਡ ਵਰਲਡ ਵਾਰ ਤੋਂ ਬਾਅਦ ਕੇਨਜ਼ੀਅਨ ਵਿਊਜ਼ ਦੇ ਨਾਲ, ਮਿਕਸਡ ਇਕੋਨਮੀ ਨਾਲ, ਉਹ ਮੁੜ ਕੇ ਕੈਪੀਟਲਿਜ਼ਮ ਰੀਮਰਜ ਨਹੀਂ ਕੀਤਾ, ਸਗੋਂ ਕੈਪੀਟਲਿਜ਼ਮ ਦੀ ਵਿਗੜੀ ਹੋਈ ਫਾਰਮ ਜਿਹੜਾ ਹੈਗਾ ਕਾਰਪੋਰੇਟ ਸੈਕਟਰ ਰੀਮਰਜ ਕਰ ਗਿਆ। ਉਹ 'ਚ ਡਿਸਪੈਰਿਟੀਜ਼ ਸਿਰਫ ਇਨਕਮ ਦੀਆਂ ਨਹੀਂ ਵਧੀਆਂ, ਰਹਿਣ ਸਹਿਣ ਦੀਆਂ, ਬਾਕੀ ਗੱਲਾਂ ਦੀਆਂ ਡਿਸਪੈਰਿਟੀਜ਼ ਵਧੀਆਂ।
ਹੂੰ
ਤੇ ਇਹਦੇ ਨਾਲ ਨਾਲ I T sector ਵੀ ਅੱਗੇ ਆਇਆ ਤੇ ਉਹਦੇ ਨਾਲ ਲੋਕਾਂ ਕਮਿਊਨੀਕੇਸ਼ਨ ਵੀ ਹੋਈ ਤੇ ਆਉਣ ਜਾਣ ਦਾ ਫਰਕ ਵੀ ਹੋਇਆ। ਇੱਕ ਜਿਹੜੇ ਸਾਡੇ ਭੈਣ ਭਰਾ ਇੱਥੋਂ ਜਾ ਕੇ ਬਾਹਰਲੇ ਮੁਲਕਾਂ 'ਚ ਵਸ ਗਏ, ਇਹ ਇੱਕ ਗੱਲ ਜਿਹੜੀ ਮੈਂ ਬਹੁਤ ਇਮਾਨਦਾਰੀ ਨਾਲ ਮੰਨਦਾ, ਮੇਰੇ ਨਾਲ ਕੋਈ ਸਹਿਮਤ ਵੀ ਹੋ ਸਕਦਾ, ਕੋਈ ਸਹਿਮਤ ਹੋ ਸਕਦਾ, ਮੇਰੀ ਆਲੋਚਨਾ ਹੋ ਸਕਦੀ ਹੈ, ਕਿ ਸਾਡੇ 'ਚ ਸ਼ੈਲੋਨੈਸ ਹੈਗੀ,
ਹੂੰ
ਫੁਕਰਪੰਥੀ, ਕਿ ਅਸੀਂ ਜਿੰਨਾ ਸਾਡੇ ਕੋਲ ਹੁੰਦਾ ਉਹ ਤੋਂ ਵੱਧ ਦਿਖਾਉਂਦੇ ਹਾਂ, ਵੱਧ ਦਿਖਾਉਂਦੇ ਹਾਂ।
ਬਿਲਕੁਲ, ਹਾਂ, ਹੂੰ
ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਆਉਂਦੇ ਸੀ, ਜਿਹੜਾ ਕੁਝ ਉੱਥੋਂ ਆ ਕੇ ਦਿਖਾਉਂਦੇ ਸੀ, ਉਹਨਾਂ ਨੇ ਵੀ ਸਾਡੇ ਬੱਚਿਆਂ ਨੂੰ ਖਿੱਚਿਆ ਖਿੱਚਿਆ ਬੱਚਿਆਂ ਨੂੰ ਵੀ ਉੱਥੇ ਤਾਂ ਦੁਨੀਆ ਸਵਰਗ ਹੈ, ਆਪਾਂ ਤਾਂ ਇੱਥੇ ਭੱਠ।
ਅਟਰੈਕਟ ਕੀਤਾ ਨੇ।
ਇੱਕ ਜਿਹੜਾ ਹੈਗਾ ਇਸ ਪੀਰੀਅਡ ਦੇ ਵਿੱਚ ਉੱਨੀ ਸੌ ਅੱਸੀ ਤੋਂ ਸਾਡੇ ਸ਼ੁਰੂ ਹੋ ਗਿਆ ਤੇ ਉੱਨੀ ਸੌ ਇਕਾਨਵੇਂ ਤੋਂ ਢੋਲ ਵਜਾ ਕੇ ਇਕਨੋਮਿਕ ਰਿਫਾਰਮ ਸ਼ੁਰੂ ਕਰਤੇ, ਹੈ ਨਾ ਜੀ, ਉੱਨੀ ਸੌ ਇਕਾਨਵੇਂ ਜੀ, ਇਕਾਨਵੇਂ ਸ਼ੁਰੂ, ਹਾਂ, ਨਰਸਿਮਹਾ ਰਾਓ ਮੌਕੇ, ਮਨਮੋਹਨ ਦੇ, ਹਾਂ, ਜਦ ਉਹ ਹੋ ਗਏ, ਉਹਦੇ ਨਾਲ ਫਿਰ ਸਾਡਾ ਪਬਲਿਕ ਸੈਕਟਰ ਹੋਰ ਟੁੱਟਿਆ, ਵਿਕਿਆ, ਵੇਚਿਆ ਗਿਆ, ਉਹਦੇ ਨਾਲ ਜੌਬਸ ਹੋਰ ਘਟੀਆਂ ਤੇ ਡਿਸਪੈਰਿਟੀਜ਼, ਇੱਕ ਪਾਸੇ ਡਿਸਪੈਰਿਟੀਜ਼ ਵੱਧ ਗਈਆਂ, ਜੌਬਸ ਘਟ ਗਈਆਂ।
ਬਾਨਵੇਂ ਚ ਮੇਰੇ ਖਿਆਲ ਜਦੋਂ ਨਰਸਿਮਹਾ ਰਾਓ ਦੇ, ਹਾਂਜੀ, ਮਨਮੋਹਨ ਸਿੰਘ ਦਾ ਜਿਹੜਾ ਉਦਾਰਵਾਦੀ ਨੀਤੀਆਂ ਜਿਹੜੀਆਂ ਆਈਆਂ ਸੀ। ਹੂੰ
ਸਭ ਤੋਂ ਵੱਡਾ ਅਸੀਂ ਜਿਹੜੇ ਕਾਰਨ ਵੀ ਸਟੱਡੀ ਕੀਤੇ ਨੇ ਕਿਉਂ ਗਏ ਨੇ, ਉਹ 'ਚ ਵੱਖ-ਵੱਖ ਕਾਰਨ ਹੈ। ਇਹ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇੱਥੇ ਜਿਸ ਤਰ੍ਹਾਂ ਦੀ ਉਹ ਇੰਪਲਾਇਮੈਂਟ ਚਾਹੁੰਦੇ, ਇੰਪਲਾਇਮੈਂਟ ਨਹੀਂ ਹੈਗੀ। ਜੇ ਇੰਪਲਾਇਮੈਂਟ ਉਹਨਾਂ ਨੂੰ ਮਿਲੀ ਹੋਈ ਹੈ ਤਾਂ ਉਹਦੀ ਕੁਆਲਿਟੀ ਨਹੀਂ ਹੈਗੀ, ਲਿਵਿੰਗ ਵੇਜ ਨਹੀਂ ਹੈਗੀ। ਤੇ ਬਾਹਰੋਂ ਜਿਹੜੇ ਲੋਕ ਆਉਂਦੇ ਨੇ, ਜਦੋਂ ਡਿਸਪਲੇ ਕਰਦੇ ਨੇ, ਮੇਰੇ ਕੋਲ ਕੋਈ ਹੈ ਨਹੀਂ ਕੜਾ ਕੋੜਾ, ਜਿਹੜਾ ਕੜਾ ਡਿਸਪਲੇ ਕਰਤਾ, ਚੇਨ ਡਿਸਪਲੇ ਕਰਤੀ, ਕੱਪੜੇ ਦੇ ਇੱਥੇ ਕਾਲਰ ਨੂੰ ਫੜ ਕੇ ਹਿਲਾਤਾ ਵੀ ਆਹ ਦੇਖ ਵੀ ਇਹ ਤਾਂ ਵੀ ਇਹ ਤੇਰੇ ਵਾਲਾ ਨਹੀਂ, ਇਹ ਖਾਸ ਹੈ। ਹੋਰ ਜਾਂ ਉੱਥੋਂ ਫੋਟੋਆਂ ਪਾ ਪਾ ਕੇ ਦੱਸਣਾ ਕਿ ਸਾਡਾ ਲਿਵਿੰਗ ਸਟੈਂਡਰਡ ਕੀ ਹੈ, ਹੈ ਨਾ। ਇਹ ਤਾਂ ਉੱਥੇ ਜਾ ਕੇ ਪਤਾ ਲੱਗਦਾ ਵੀ ਉਹ ਲਿਵਿੰਗ ਸਟੈਂਡਰਡ ਕੀ ਹੈ ਜਾਂ ਨਹੀਂ ਹੈ। ਉਹ ਉਹ ਨਹੀਂ, ਉਹ ਆਪਾਂ ਇੱਥੇ ਨਹੀਂ ਲੈ ਸਕਦੇ, ਉਹ ਅਲੱਗ ਗੱਲਾਂ ਨੇ, ਹੈ ਜੀ।
ਉਹਦੇ ਉਹਦੇ ਪਿੱਛੇ ਵਾਲੀ ਸਟੋਰੀ ਦੇ ਉੱਤੇ ਜਾ ਕੇ ਪਤਾ ਲੱਗਦੀ ਹੈ।
ਪਰ ਉਹਨੇ ਉਹਦੀ ਲਿਊਰਮੈਂਟ ਬੜੀ ਸੀ।
ਹੂੰ
ਸਾਡਾ ਬੱਚਾ ਵੱਡੀ ਗਿਣਤੀ 'ਚ ਫੈਸਲਾ ਇਹ ਕਰ ਲਿਆ, ਜਿਹੜੇ ਪਲੱਸ ਟੂ ਤੋਂ ਬੱਚਿਆਂ ਨੇ ਬਾਅਦ 'ਚ ਡਾਕਟਰ ਬਣਨਾ ਸੀ, ਇੰਜੀਨੀਅਰ ਬਣਨਾ ਸੀ, ਸਾਡੇ ਜੱਜ ਬਣਨਾ ਸੀ ਤੇ ਵੱਡੇ ਵੱਡੇ ਹੋਰ ਕੈਟੇਗਰੀ 'ਚ ਪ੍ਰੋਫੈਸ਼ਨਲ ਕੈਟੇਗਰੀ 'ਚ ਆਉਣਾ ਸੀ ਤੇ ਆਪਣੇ ਆਪ ਨੂੰ ਬਹੁਤ ਫਾਇਦਾ ਹੋਣਾ ਸੀ, ਦੇਸ਼ ਨੂੰ ਫਾਇਦਾ ਹੋਣਾ ਸੀ, ਉਹ ਬੱਚੇ ਪਲੱਸ ਟੂ ਤੋਂ ਬਾਅਦ ਉੱਧਰ ਨੂੰ ਚੱਲ ਪਏ। ਇਸ ਲਈ ਜਿਹੜੇ ਇਕਨੋਮਿਕ ਸਿਸਟਮ ਬਦਲਿਆ ਵਰਲਡ 'ਚ, ਸਾਡੇ ਬਦਲਿਆ ਤੇ ਸਾਡੇ ਡਿਸਪੈਰਿਟੀਜ਼ ਵਧੀਆ, ਸਾਡੇ ਅਨਇੰਪਲਾਇਮੈਂਟ ਵਧੀ ਤੇ ਨਾਲ ਕੁਆਲਿਟੀ ਆਫ ਇੰਪਲਾਇਮੈਂਟ ਘਟੀ।
ਜਿਸ ਮੌਕੇ ਮੈਂ ਨੌਕਰੀ ਕੀਤੀ ਹੈ, ਇਹ ਜਦੋਂ ਮੈਂ ਐਮ ਏ ਕੀਤੀ ਹੈ, ਨਾਲ ਦੀ ਨਾਲ ਮੈਨੂੰ ਇਹ ਉਸੇ ਮਹੀਨੇ ਤਿੰਨ ਜੌਬਸ ਮਿਲ ਗਈਆਂ ਸੀ।
ਹੂੰ
ਹੈਂ ਜੀ। ਫਿਰ ਮੈਂ ਹੋਰ ਪੜ੍ਹਿਆ, M Phil P H D ਕੀਤੀ, ਮੈਂ ਪੀ ਐਚ ਡੀ ਤੇ ਥੀਸਿਸ ਹਾਲੇ ਪੂਰਾ ਵੀ ਨਹੀਂ ਸੀ ਕੀਤਾ, ਮੈਨੂੰ ਯੂਨੀਵਰਸਿਟੀ ਜੋਬ ਮਿਲ ਗਈ ਸੀ। ਅਤੇ ਪਰ ਉਸ ਤੋਂ ਬਾਅਦ ਤਾਂ ਹੁਣ ਜਿਹੜਾ ਹੈਗਾ, ਪਹਿਲੀ ਗੱਲ ਤਾਂ ਜੋਬ ਨਹੀਂ ਹੈਗੀ। ਜੇ ਜੋਬ ਹੈਗੀ, ਜੋਬ ਦੇ ਵਿੱਚ ਜਿਹੜੀ ਤਨਖਾਹ ਇੰਨੀ ਘੱਟ ਹੈ ਕਿ ਬੰਦੇ ਦੇ ਆਰਥਿਕ ਪੈਰ ਹੀ ਨਹੀਂ ਹੈਗੇ, ਖੜੂਗਾ ਕਿੱਥੋਂ ਜਦ ਪੈਰ ਨਹੀਂ ਹੋਣਗੇ।
ਹੂੰ
ਅਤੇ ਉਹਦੇ ਕਰਕੇ ਸਾਰਾ ਢਾਂਚਾ ਹਿੱਲਿਆ ਜਾ ਅਤੇ ਇਸ ਕਰਕੇ ਵੱਡੇ ਪੱਧਰ 'ਤੇ ਇੱਕ ਇਲੂਜਨ ਦੇ ਵਿੱਚ ਇੱਥੋਂ ਚੱਲ ਕੇ ਬਈ ਜਿਵੇਂ ਤੁਸੀਂ Punjab 'ਚ ਦੇਖਿਆ ਹੋਊਗਾ, ਪਹਿਲਾਂ ਪਹਿਲਾਂ ਅਸੀਂ ਕਦੇ ਦੇਖਦੇ ਹੁੰਦੇ ਦੁਆਬੇ 'ਚ ਇੱਕ ਘਰ ਦੇ ਉੱਤੇ ਟੇਢਾ ਜਿਹਾ ਹੁੰਦਾ ਸੀ ਵੀ ਜਹਾਜ਼ ਖੜ੍ਹਾ ਹੁੰਦਾ ਸੀ ਵੀ ਮੈਂ ਨਹੀਂ ਰਹਿਣਾ ਇੱਥੇ, ਮੈਂ ਤਾਂ ਉੱਡ ਜਾਣਾ, ਜਾਣਾ ਜਾਂ ਤਾਂ ਇੰਗਲੈਂਡ ਜਾਣਾ ਜਾਂ ਕੈਨੇਡਾ ਜਾਣਾ।
ਹੂੰ ਹੂੰ
ਹੈ ਜੀ।
ਹੂੰ
ਹੁਣ ਤਾਂ ਇੱਥੇ ਤੱਕ ਆਊਗੀ ਗੱਲ ਕਿ ਗੁਰਦੁਆਰਿਆਂ ਦੇ ਵਿੱਚ ਵੀ ਅਰਦਾਸ ਕਰਾਉਣ ਲੱਗ ਗਏ ਕਿ ਮੈਂ ਉੱਜੜਨਾ ਚਾਹੁੰਦਾ Punjab ਤੋਂ, ਮੇਰੀ ਅਰਦਾਸ ਪ੍ਰਵਾਨ ਹੋਵੇ ਵਾਹਿਗੁਰੂ।
ਉਹ ਜਲੰਧਰ ਜਲੰਧਰ ਇੱਕ ਗੁਰਦੁਆਰਾ ਵੀ, ਉੱਥੇ ਜਹਾਜ਼ ਚੜਾਉਂਦੇ ਲੋਕ।
ਆ ਜਹਾਜ਼ ਚੜਾਉਂਦੇ ਹਨ, ਮਤਲਬ ਇਹੋ ਜਿਹੀਆਂ ਅਰਦਾਸਾਂ ਹੁੰਦੀਆਂ ਨੇ।
ਹਾਂ।
ਇਹ ਉਹ ਸਮੱਸਿਆਵਾਂ ਨੇ ਕੀਤਾ।
ਅੱਛਾ, ਇਹਨੇ ਇੱਕ- ਸਮਾਜ 'ਚ ਕਿੰਨੀਆਂ ਕੁ ਗੁੰਝਲਾਂ ਪਾਈਆਂ ਨੇ? ਤੁਹਾਨੂੰ ਕਿੱਦਾਂ ਲੱਗਦਾ, ਜਿਹੜਾ ਉੱਥੇ ਬੈਠੇ ਅਹ, ਬੱਚੇ ਨੇ ਉਹਨਾਂ ਦੀ ਮਾਨਸਿਕਤਾ ਪਿੱਛੇ ਰਹਿ ਗਏ ਬਜ਼ੁਰਗਾਂ ਦੀ, ਇਹ ਵੀ ਸਟੱਡੀ ਤੁਹਾਡੀ ਦਾ ਹਿੱਸਾ ਆਇਆ ਹੈਗਾ, ਤੇ ਦੂਸਰਾ ਇਕਨੋਮਿਕਲੀ ਕੁਝ ਲੋਕਾਂ ਨੂੰ ਇਹ 'ਚੋਂ ਲੱਭਾ ਵੀ ਜਾਂ ਉਜੜੇ ਹੀ ਆ?
ਇਹ ਗਿੱਲ ਸਾਹਿਬ, ਮੈਨੂੰ ਇਹ ਲੱਗਦੀ ਗੱਲ, ਇਹਦਾ ਇੰਪੈਕਟ ਤਾਂ ਹੈਗਾ ਬਹੁਤ ਵੱਡਾ।
ਹਾਂਜੀ।
ਇਹ ਸਾਡੀ ਸਟੱਡੀ ਇਹ ਉਨੀ ਵੱਡੀ ਨਹੀਂ ਜਿੰਨਾ ਇਹਦੇ ਇੰਪੈਕਟ ਦਿਖ ਰਹੇ ਨੇ, ਪਰ ਜਿਹੜਾ ਫੀਲਡ ਵਰਕ 'ਚੋਂ ਦੇਖਿਆ ਜਾਂ ਮੈਂ ਕੈਨੇਡਾ ਅਮਰੀਕਾ 'ਚੋਂ ਦੇਖਿਆ ਹੈਗਾ, ਉਹਦੇ ਬਾਰੇ ਮੋਟੇ ਤੌਰ 'ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਦੇਖੋ, ਇੱਥੇ ਤਾਂ ਇੰਪੈਕਟ ਇਹ ਹੈ ਕਿ ਰੁੱਖੀ ਮਿੱਸੀ ਦੇਰ ਸਵੇਰ ਜੇ ਤਿੰਨ ਡੰਗ ਦੀ ਤਾਂ ਦੋ ਡੰਗ ਦੀ ਰੋਟੀ ਲੋਕ ਖਾ ਰਹੇ ਸੀ, ਹੈਂ ਜੀ, ਜਿਹੀ ਜਿਹੀ ਵੀ ਮਿਲਦੀ ਸੀ।
ਹੂੰ। ਹਾਂਜੀ।
ਪਰ ਇੱਥੋਂ ਇਸ ਭਰਮ ਭੁਲੇਖੇ 'ਚ ਗਏ ਵੀ ਉੱਥੇ ਤਾਂ ਅਸੀਂ ਮਹਿਲਾਂ 'ਚ ਰਹਿਣਾ, ਉੱਥੇ ਸਾਲ ਦੋ ਸਾਲ ਜਿਹੜੇ ਹੈਗੇ ਉਹ ਕੰਮ ਹੈ। ਜਦ ਪੀ ਆਰ ਮਿਲ ਗਈ, ਪੀ ਆਰ ਨੂੰ ਇਹ ਸਮਝਣ ਲੱਗ ਗਿਆ ਜਿਵੇਂ ਬਹੁਤ ਵੱਡੀ ਕੁਆਲੀਫਿਕੇਸ਼ਨ ਹੈ, ਬਹੁਤ ਵੱਡੀ ਸਕਿੱਲ ਹੈ ਅਤੇ ਬਹੁਤ ਵੱਡੀ ਜੋਬ ਹੈ।
ਹੂੰ ਹੂੰ ਜਿੱਦਾਂ ਜਿੱਦਾਂ ਆਈਲਟਸ ਸਭ ਤੋਂ ਵੱਡੀ ਡਿਗਰੀ ਹੋ ਗਈ ਉਹਦੇ ਤੇ।
ਹੈਂ ਜੀ, ਜਾਂ ਮਿਲ ਗਈ ਵੀ ਫਿਰ ਹਾਂ ਬਿਲਕੁਲ, ਵੀ ਸਾਡੇ ਕੋਲ ਇਸ ਤੋਂ ਵੱਡਾ ਕੁਛ ਨਹੀਂ, ਦੁਨੀਆ 'ਚ ਕੁਛ ਨਹੀਂ ਹੋਣਾ, ਅਸੀਂ ਵੱਡੇ ਜਾਵਾਂਗੇ।
ਹੂੰ
ਇੱਥੇ ਹੁਣ ਪਿੱਛੇ ਪਿੱਛੇ ਕੀ ਹੋਇਆ ਕਿ ਪਹਿਲਾਂ ਤਾਂ ਪੰਦਰਾਂ ਲੱਖ ਤੋਂ ਪੱਚੀ ਪੱਚੀ ਲੱਖ ਲਾ ਕੇ ਇਹ ਗਏ, ਜਿਹੜਾ ਬਹੁਤਾ ਪੈਸਾ ਫੜਿਆ ਹੈ ਪੈਸਾ ਉਤਰ ਨਹੀਂ ਰਿਹਾ ਅਤੇ ਉੱਥੋਂ ਪੈਸਾ ਜਿਹੜਾ ਆ ਰਿਹਾ ਉਹ ਬਹੁਤ ਘੱਟ ਆ ਰਿਹਾ ਅਤੇ ਸੁਨੇਹਾ ਆ ਰਿਹਾ ਵੀ ਹੋਰ ਪੈਸੇ ਦੀ ਲੋੜ ਹੈ, ਇਹ ਜਿਹੜਾ ਹੈਗਾ ਮਹਿੰਗਾਈ ਵੱਧ ਗਈ, ਇਹ ਅਪਾਰਟਮੈਂਟ ਦਾ ਰੈਂਟ ਵੱਧ ਗਿਆ, ਜਾਂ ਹੋਰ ਲੋੜ ਹੈ ਤਾਂ ਕਿ ਪੀ ਆਰ ਮਿਲ ਸਕੇ, ਐਰਾ ਵਗੈਰਾ ਵੀ ਜਿਹੜੀ ਰਹਿੰਦੀ ਹੈ ਉਹਨੂੰ ਵੀ ਵੇਚੋ ਜਾਂ ਜਿਹੜਾ ਘਰ ਹੈ ਉਹਨੂੰ ਵੀ ਵੇਚੋ, ਇਹਦਾ ਫਾਹਾ ਵੱਢੋ, ਕਿਸੇ ਕੰਮ ਨਹੀਂ ਆਉਣਾ, ਮਰਨ ਤੋਂ ਬਾਅਦ ਵੀ ਤੁਸੀਂ ਸਾਨੂੰ ਦੇਣਾ ਹੈਗਾ, ਉਹ ਸਾਨੂੰ ਦਿਓ। ਹੁਣ ਜਿਹੜੇ ਉੱਥੇ ਗਏ ਨੇ ਉੱਥੇ ਗਏ ਤਾਂ ਹੈਗੇ ਇਸ ਇਲੂਜਨ 'ਚ ਕਿ ਅਸੀਂ ਇੱਕ ਬਹੁਤ ਸੋਹਣੀ ਦੁਨੀਆ ਦੇ ਵਿੱਚ ਜਾ ਰਹੇ ਹਾਂ ਜਿੱਥੇ ਸਾਰੀ ਸਾਡੀ ਜ਼ਿੰਦਗੀ ਕੰਫਰਟੇਬਲ ਹੋਊਗੀ, ਪਰ ਉੱਥੋਂ ਇਹਦੇ ਵਿੱਚੋਂ ਬਹੁਤ ਜ਼ਿਆਦਾ ਵੱਡੀ ਗਿਣਤੀ ਉਹਨਾਂ ਡਿਪਲੋਮਾ ਹੋਲਡਰਾਂ ਦੀ ਹੈ ਜਿਹੋ ਪਤਾ ਨਹੀਂ ਨਹੀਂ ਪਤਾ ਅਸੀਂ ਕਿਹੜਾ ਡਿਪਲੋਮਾ ਕਰ ਰਹੇ ਹਾਂ।
ਹੂੰ
ਹੈ ਜੀ, ਅਤੇ ਕੀ ਉਹ ਡਿਪਲੋਮੇ ਦੀ ਮਾਰਕੀਟ 'ਚ ਕੋਈ ਪੁੱਛ ਦੱਸ ਹੈਗੀ, ਕੀ ਉਹਦੀ ਲੋੜ ਹੈਗੀ, ਕਦੇ ਉਹਦੇ ਕੰਮ ਆਊਗਾ?
ਨਹੀਂ ਡਾਕਟਰ ਸਾਹਿਬ, ਉੱਥੇ ਦਾ ਮੋਟਿਵ ਉੱਥੇ ਜਾ ਕੇ ਸੈਟਲ ਹੋਣਾ ਆ, ਪੜ੍ਹਾਈ ਕਰਨਾ ਤੇ ਹੈਗਾ ਨਹੀਂ ਨਾ।
ਨਹੀਂ ਨਹੀਂ, ਹਾਂ ਹਾਂ
ਪਹਿਲੀ ਗੱਲ ਤੇ ਇਹ ਆ, ਜਿਹੜਾ ਵੀ ਬੱਚਾ ਇੱਥੋਂ ਜਾਂਦਾ, ਅੱਠਵੀਂ 'ਚ ਬੱਚਾ ਹੁੰਦਾ ਤੇ ਉਹਦੇ ਪੇਰੈਂਟਸ ਸੋਚਣ ਲੱਗਦੇ ਦੋ ਸਾਲ ਰਹਿ ਗਏ ਆ ਜਾਂ ਤਿੰਨ ਸਾਲ ਰਹਿ ਗਏ ਆ ਵੀ ਇਹਨੇ ਕੈਨੇਡਾ ਹੀ ਚੱਲ ਜਾਣਾ।
ਹਾਂ ਬਿਲਕੁਲ, ਹੂੰ ਹੂੰ
ਮੈਂ ਆਪਣੇ ਪਿੰਡ ਦੀ ਤੁਹਾਨੂੰ ਦੱਸਦਾ ਗੱਲ, ਗਰੀਬ ਪਰਿਵਾਰਾਂ 'ਚੋਂ ਬੱਚੇ ਆ, ਜਗਦੇਵ ਕਲਾਂ ਮੇਰਾ ਪਿੰਡ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਉੱਥੋਂ ਦਾ ਇੱਕ ਸਾਡਾ ਛੋਟੀ ਜ਼ਿਮੀਂਦਾਰੀ 'ਚੋਂ ਕਾਰਪੈਂਟਰ ਦਾ ਕੰਮ ਸ੍ਰੀਨਗਰ ਸਿੱਖ ਆਉਂਦੇ ਬਹੁਤ ਸਾਰੇ ਲੋਕ, ਜੱਟਾਂ ਦੇ ਬੱਚੇ ਵੀ ਜਿਹੜੇ ਨਹੀਂ ਕੰਮ ਆਉਂਦਾ, ਤੇ ਉਹ ਕਾਰਪੈਂਟਰ ਦਾ ਕੰਮ ਬੜਾ ਅੱਛਾ ਜਾਣਦਾ ਤੇ ਉਹਦਾ ਬੇਟਾ ਚਲਾ ਗਿਆ ਉੱਥੇ।
ਹਾਂ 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 ਹਾਂ
ਉਹ ਹਾਲਾਤ ਇਹ ਕਿ ਉਹਦੇ ਕੋਲ ਅੱਧਾ ਕਿੱਲਾ ਜ਼ਮੀਨ ਸੀ, ਉਹਨੇ ਆਪਣੇ ਵੱਡੇ ਭਰਾ ਨੂੰ ਇਸ ਵਾਅਦੇ ਨਾਲ ਕਿ ਜਦੋਂ ਮੇਰੇ ਕੋਲ ਪੈਸੇ ਆ ਗਏ ਮੈਂ ਵਾਪਸ ਕਰ ਦੂੰਗਾ, ਰਜਿਸਟਰੀ ਕਰਤੀ, ਅੱਧਾ ਕਿੱਲਾ ਵੇਚ ਕੇ ਬੱਚਾ ਭੇਜਤਾ।
ਹੂੰ ਹੂੰ ਹੂੰ
ਉੱਥੇ ਉਹਦੇ ਕੋਲ ਕੰਮ ਨਹੀਂ ਆ, ਪਿੱਛੇ ਪਿਓ ਕੋਲ ਪੈਸੇ ਨਹੀਂ ਆ, ਉਹ ਜਿਹੜਾ ਉੱਥੋਂ ਆਉਂਦਾ ਉਹਦੇ ਅੱਗੇ ਰੋਂਦਾ ਤੇ ਉਹ ਬੱਚਾ ਉੱਥੇ ਵਿਚਾਰਾ ਤੁਰਿਆ ਫਿਰਦਾ, ਉਹਦੇ ਕੋਲ ਕੋਈ ਕੰਮ ਨਹੀਂ ਆ। ਮੈਂ ਉਹਨੂੰ ਬੱਚੇ ਨੂੰ ਉੱਥੇ ਪੁੱਛਿਆ ਵੀ ਬੇਟੇ ਤੇਰੇ ਪਾਪਾ ਕੋਲ ਬੜਾ ਵਧੀਆ ਸਕਿੱਲ ਸੀ, ਜੇ ਤੂੰ ਕਾਰਪੈਂਟਰ ਦਾ ਕੰਮ ਸਿੱਖ ਕੇ ਆ ਜਾਣਾ ਤੇ ਇੱਥੇ ਕੈਬਨਿਟ ਕਿਚਨ ਦਾ ਬਹੁਤ ਕੰਮ ਆ, ਤੂੰ ਇਹ ਕੰਮ ਕਿਉਂ ਨਹੀਂ ਸਿੱਖਿਆ?
ਹੂੰ
ਕਹਿੰਦਾ ਨਹੀਂ, ਮੈਨੂੰ ਤਾਂ ਅੱਠਵੀਂ 'ਚ ਹੀ ਪਤਾ ਲੱਗਾ ਸੀ ਕਿ ਕੈਨੇਡਾ ਜਾਣਾ, ਮੈਂ ਕੰਮ ਕਰਕੇ ਕੀ ਲੈਣਾ। ਮਤਲਬ ਲੋਕੀ ਇਹ ਭਰਮ ਪਾਲ ਕੇ ਜਾਂਦੇ ਕਿ ਉੱਥੇ ਜਾ ਕੇ ਕੰਮ ਸ਼ਾਇਦ ਨਹੀਂ ਕਰਨਾ ਪੈਣਾ, ਤੇ ਉਹਦੇ ਮਾਪੇ ਵੀ ਇਹੋ ਕਹਿੰਦੇ ਆ ਕਿ ਜਦੋਂ ਅਸੀਂ ਉਹਨੂੰ ਕਹਿੰਦੇ ਅਸੀਂ ਤੂੰ ਕੰਮ ਸਿੱਖ ਲਾ ਜਾਂ ਕੰਮ ਕਰ ਲਾ, ਤੇ ਕਹਿੰਦਾ ਮੈਂ ਤਾਂ ਕੈਨੇਡਾ ਜਾਣਾ, ਮੈਂ ਕੰਮ ਸਿੱਖ ਕੇ ਕੀ ਕਰਨਾ।
ਨਹੀਂ, ਇੱਕ ਭਰਮ
ਤੁਸੀਂ ਇਸ ਜਿਹੜਾ ਇਹ ਜਿਹੜਾ ਚੱਕ- ਜਿਹੜਾ ਚੱਕਰ ਵੀ ਇਹਨੂੰ ਕਿੱਦਾਂ ਦੇਖਦੇ ਹੋ?
ਜਿਹੜਾ ਇੱਕ ਭਰਮ ਇਹੋ ਜਿਹਾ ਪੈਦਾ ਖੜਾ ਕਰਤਾ ਜਾਂ ਓਵਰਆਲ ਸਿਸਟਮ ਜੋ ਹੋ ਗਿਆ ਕਿ ਉੱਥੇ ਦਾ ਹੱਥ ਲਾਏ ਤੇ ਸੋਨਾ ਬਣਦਾ, ਜਿਹੜਾ ਸੋਨਾ ਸੋਨੇ ਨਾਲ ਦੁਨੀਆ ਸਾਰੀਆਂ ਚੀਜ਼ਾਂ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਨੇ।
ਹੂੰ
ਪਰ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ, ਜਿਹੜੇ ਬੱਚੇ ਉੱਥੇ ਜਾ ਰਹੇ ਨੇ ਇਹ ਉਹ ਤਾਂ ਜਦ ਪੀ ਆਰ ਲੈਂਦੇ ਨੇ, ਜੇ ਮਿਲ ਜਾਵੇ, ਹੁਣ ਤਾਂ ਵੱਡੀ ਗਿਣਤੀ ਇਹ ਵੀ ਹੈ ਕਿ ਡਰੇ ਹੋਏ ਨੇ ਹਾਂ ਵੀ ਮਿਲੂ ਕਿ ਨਹੀਂ ਮਿਲੂ, ਜਿਹੜੀ ਲੈਂਦੇ ਨੇ ਉਸ ਤੋਂ ਬਾਅਦ ਜਿਹੜਾ ਉਹ ਕੰਮ ਸ਼ੁਰੂ ਕਰਦੇ ਨੇ, ਉਹ ਕੰਮ ਤਾਂ ਉਹਨਾਂ ਦੇ ਸੁਪਨਿਆਂ 'ਚ ਉਹਨਾਂ ਨੇ, ਉਹਦੇ ਮਾਂ ਪਿਓ ਨੇ, ਉਹਦੇ ਆਲੇ ਦੁਆਲੇ ਦੇ ਦੂਰ ਤੱਕ ਦੇ ਰਿਸ਼ਤੇਦਾਰਾਂ ਨੇ ਵੀ ਸੋਚਿਆ ਉਹ ਕਰਨਗੇ।
ਆ, ਹੁਣ ਹੁਣ ਨਵੀਂ ਸਮੱਸਿਆ ਸ਼ੁਰੂ ਹੋ ਗਈ। ਹੂੰ
ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ ਕਿ ਇੱਕ ਮੈਰਿਜ ਪਾਰਟੀ 'ਚ ਪੱਚੀ ਕੁ ਕੁੜੀਆਂ ਸੀ, ਜਿਨ੍ਹਾਂ ਚਿਹਰੇ ਦੱਸ ਰਹੇ ਸੀ ਕਿ ਅਪਰ ਮਿਡਲ ਇਨਕਮ ਗਰੁੱਪ ਦੇ ਖਾਂਦੇ ਪੀਂਦੇ ਘਰਾਂ ਦੇ ਕੁੜੀਆਂ ਨੇ ਇਹ, ਪਰ ਜਿਸ ਤਰ੍ਹਾਂ ਉਹਨਾਂ ਤੋਂ ਕੰਮ ਕਰਾਇਆ ਜਾ ਰਿਹਾ ਸੀ, ਜਿਸ ਤਰ੍ਹਾਂ ਉਹਨਾਂ ਦੇ ਸੁਪਰਵਾਈਜ਼ਰ ਉਹਨਾਂ ਨੂੰ ਡਾਇਰੈਕਟ ਕਰ ਰਹੇ ਸੀ ਤੇ ਗੰਦਾ ਬੋਲ ਰਹੇ ਸੀ, ਉੱਥੇ ਮੈਂ ਰੋ ਰਿਹਾ ਸੀ, ਮੈਂ ਰੋ ਰਿਹਾ ਸੀ ਵੀ ਇਹ ਕੀ ਹੋ ਰਿਹਾ ਹੈਗਾ। ਫਿਰ ਇਹ ਹੈ ਕਿ ਉਹ ਨੌਕਰੀ ਲਈ ਜਿਸ ਤਰ੍ਹਾਂ ਉਹ ਤੜਫਦੇ ਫਿਰਦੇ ਨੇ ਵੀ ਸਾਨੂੰ ਮਿਲ ਜਾਵੇ, ਅਤੇ ਉਹਦੇ ਵਿੱਚ ਜਿਹੜੀ ਸਾਡਾ ਭਾਈਚਾਰੇ 'ਚੋਂ ਪਹਿਲਾਂ ਗਏ ਹੋਏ ਬੰਦੇ, ਚਾਹੇ ਤਾਂ ਰਲੂਆਂ ਪੈਣ ਨਾਲ ਕੁਦਰਤੀ ਰਲੂਆਂ ਪੈ ਗਿਆ, ਜਿੱਤ ਗਏ, ਇਹ ਉਹਨਾਂ ਨੂੰ ਕੋਈ ਬਿਜ਼ਨਸ ਮਿਲ ਗਿਆ, ਜਾਂ ਉਹਨਾਂ ਨੇ ਉਸ ਮੌਕੇ ਕੋਈ ਇਹੋ ਜਿਹੀ ਮਿਹਨਤ ਕੀਤੀ, ਚਾਰ ਪੈਸੇ ਜ਼ਿਆਦਾ ਛਿੱਲੜ ਇਕੱਠੇ ਹੋ ਗਏ, ਉਹਦੇ ਨਾਲ ਬਿਜ਼ਨਸ ਕਰ ਲਿਆ, ਬਿਜ਼ਨਸ 'ਚੋਂ ਉਹ ਸਿਸਟਮ 'ਚ ਤਿਕੜ ਮੈਂ ਇਹੋ ਜਿਹਾ ਲੋਟ ਆ ਗਿਆ, ਉਹਨਾਂ ਨੇ ਬਿਜ਼ਨਸ ਖੜ੍ਹੇ ਕਰ ਲਏ।
ਉਹ ਵੀ ਇਹਨਾਂ ਬੱਚਿਆਂ ਨੂੰ ਪਹਿਲੀ ਗੱਲ ਜਿੰਨਾ ਮਿਨੀਮਮ ਵੇਜ ਰੇਟ ਆ ਉਹ ਨਹੀਂ ਦਿੰਦੇ, ਉਹਦੇ ਨਾਲੋਂ ਬਹੁਤ ਘੱਟ ਦਿੰਦੇ ਨੇ, ਤੇ ਉਹ ਦੇ ਕੇ ਵੀ ਉਹਨਾਂ ਨੂੰ ਜਲੀਲ ਕਰਦੇ ਨੇ, ਜਲੀਲ ਕਰਦੇ ਆ। ਤੇ ਇਹ ਬੱਚੇ ਗਏ ਸੀ ਕਿ ਅਸੀਂ ਉੱਪਰਲੀ ਕੈਟਾਗਰੀ 'ਚ ਪਲੇਸ ਹੋਵਾਂਗੇ, ਪਰ ਜਿੰਨਾ ਕੁ ਮੈਂ ਦੇਖ ਰਿਹਾ ਉਹਦਾ ਲੋਐਸਟ ਕੈਟਾਗਰੀ 'ਚ ਪਲੇਸ ਹੋਣਗੇ। ਫਿਰ ਇਸ ਤੋਂ ਬਾਅਦ ਕੀ ਹੋਊਗਾ ਕਿ ਜਦ ਉਹ ਜ਼ਿੰਦਗੀ ਸੈਟਲ ਹੋਣਗੇ, ਮੈਰਿਜ ਕਰਾਉਣਗੇ, ਬੱਚੇ ਹੋਣਗੇ, ਉਹਦੇ ਬੱਚੇ ਕਿੱਥੇ ਪੜ੍ਹਨਗੇ? ਉਹ ਕੈਪੀਟਲਿਸਟ ਸਿਸਟਮ ਹੈ, ਉਹ 'ਚ ਫਿਰ ਉਹਨਾਂ ਨੇ ਥੱਲੇ ਵਾਲੇ ਜਾਣਾ ਹੈਗਾ। ਇੱਥੇ ਦਾ ਇੱਥੇ ਦਾ ਅਪਰ ਮਿਡਲ ਇਨਕਮ ਗਰੁੱਪ ਸੀ।